ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਹਾਂ ਭਾਦਸੋਂ ਸੇਵਕ ਦੀ ਦੁਕਾਨ ਤੇ, ਹਨਾ। ਹੁਣ ਤੁਹਾਨੂੰ ਪਤਾ ਹੀ ਆ ਵੀ ਐਤਕੀ ਜਿਹੜਾ ਮੱਕੀ ਦਾ ਸੀਜ਼ਨ ਆ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ਾਂ ਦੱਸੀਆਂ ਹੋਈਆਂ, ਹਨਾ। ਮੂੰਗੀ ਦੇ ਸੀਜ਼ਨ ਵਾਸਤੇ SMS ਦੀ ਲੋੜ ਆ ਵੀ ਮੱਕੀ ਦੇ ਬਾਰਿਸ਼ਾਂ ਦੇ ਬਾਵਜੂਦ ਪੈਣ ਤੋਂ ਵੀ, ਹਨਾ, ਜਿਹੜੀਆਂ ਮਸ਼ੀਨਾਂ ਚੱਲਦੀਆਂ, ਉਹ ਫਿਰ ਫੋਰ ਵੀਲ ਨਾਲ ਚੱਲਦੀਆਂ। ਆਪਾਂ ਅੱਜ ਸੇਵਕ ਦੀ ਵਰਕਸ਼ਾਪ ਪਹੁੰਚੇ ਹੋਏ ਆ। ਇੱਥੇ, ਹਨਾ, ਤੁਸੀਂ ਪੁਰਾਣੀ ਮਸ਼ੀਨ ਕੋਈ ਰਿਪੇਅਰ ਕਰਾਉਣੀ ਆ, ਉਹਦੇ ਵਾਸਤੇ ਵੀ ਇਹਦੇ ਕੋਲੇ ਪੂਰਾ ਅਰੇਂਜਮੈਂਟ ਆ। ਕੋਈ ਕੰਬਾਈਨ ਨੂੰ ਪੇਂਟ ਕਰਾਉਣਾ ਹੈ, ਉਹ ਵੀ ਇਹਦੇ ਕੋਲੇ ਪੂਰਾ ਅਰੇਂਜਮੈਂਟ ਆ। ਕੋਈ ਕਟਰ ਥੱਬੇ ਬਣਾਉਂਦਾ ਕਿਸੇ ਵੀ ਕੰਬਾਈਨ ਦਾ, ਹਨਾ, ਉਹ ਵੀ ਇਹਦੇ ਕੋਲੇ ਅਰੇਂਜਮੈਂਟ ਆ। ਕਿਸੇ ਕੰਬਾਈਨ ਦਾ ਇੰਜਣ ਕੋਈ ਗੜਬੜ ਕਰਦਾ, ਇੰਜਣ ਦਾ ਤੁਹਾਨੂੰ ਦਿੱਕਤ ਆਉਂਦੀ ਆ ਨਾ, ਉਹ ਵੀ ਇਹਦੇ ਕੋਲੇ ਅਰੇਂਜਮੈਂਟ ਆ। ਯਾਨੀ A to Z ਇਹਦੇ ਕੋਲੇ ਅਰੇਂਜਮੈਂਟ ਆ ਸੇਵਕ ਕੋਲੇ, ਆਪਣੇ ਕੋਲੇ ਇਹਦੀ ਵਰਕਸ਼ਾਪ ਤੇ, ਹਨਾ। ਬਾਕੀ ਆਪਾਂ ਪਹਿਲਾਂ ਵੀਡੀਓ ਵੂਡੀਓ ਪਾਉਂਦੇ ਵੀ ਰਹਿੰਦੇ ਆ, ਆਪਣੀਆਂ ਮਸ਼ੀਨਾਂ ਦੇ ਵੀ ਕੰਮ ਕੁਮ ਕਰਨ ਜਾਂਦਾ ਇਹ, ਹਨਾ। ਬਾਕੀ ਤੁਹਾਨੂੰ ਅੱਜ ਵਰਕਸ਼ਾਪ ਦੇ ਕਰਾਉਂਦੇ ਆ ਟੂਰ, ਨਾਲੇ ਸੇਵਕ ਨਾਲ ਮਿਲਾਉਂਦੇ ਆ, ਹਨਾ, ਕੀ ਕੀ ਜਿਹੜਾ ਆਪਣੇ ਫੋਰ ਵੀਲ ਦੇ ਵਿੱਚ ਕਿਹੜਾ ਹਿੱਸਾ ਯੂਜ਼ ਕਰਦਾ, ਕਿੱਥੇ ਘਰੇ ਜਾ ਕੇ ਲਾਉਂਦਾ ਕਿ ਵਰਕਸ਼ਾਪ 'ਤੇ ਲਾਉਂਦਾ, ਸਾਰੀ ਗੱਲਬਾਤ ਆਪਾਂ ਸੇਵਕ ਬਾਈ ਨਾਲ ਕਰਦੇ ਆ। ਚਲੋ ਵੀਡੀਓ ਸਟਾਰਟ, ਆ ਜਾਓ। ਆਹ ਸੇਵਕ ਦਾ ਨੰਬਰ ਆ, ਕਿਸੇ ਵੀ ਮੇਰੇ ਵੀਰ ਨੇ, ਹਨਾ, ਕੋਈ ਇਹਦੇ ਨਾਲ ਗੱਲਬਾਤ ਕਰਨੀ ਆ ਜਾਂ ਕੋਈ ਮਸ਼ੀਨ ਦਾ ਕੰਮ ਜਾਂ ਕੋਈ ਫੋਰ ਵੀਲ, ਹਨਾ, ਜਾਂ ਕੋਈ ਥ੍ਰੈਸ਼ਰ, ਬਾਸਕਟ, ਫਰੰਟ ਔਗਰ, ਸਟਾਹ ਵਰਕਰ, ਹਨਾ, ਰੂਟਾਵੇਟਰ, ਹਲ, ਜ਼ੀਰੋ ਡਰਿਲ, ਜੋ ਵੀ ਕੰਮ ਕਰਾਉਣਾ, ਫੋਰ ਵੀਲ, SMS, ਜੋ ਵੀ ਤੁਸੀਂ ਮਸ਼ੀਨ ਦਾ ਕਰਾਉਣਾ, ਉਹ ਸਾਰਾ ਤੁਸੀਂ, ਹਨਾ, ਕਰਵਾ ਸਕਦੇ ਹੋ। ਬਾਕੀ ਕਈ ਵੀਰ, ਹਨਾ, ਆਉਣ ਦੇ ਵਿੱਚ ਥੋੜ੍ਹੇ ਜਿਹੇ ਅਲਝਦੇ ਆ ਉਰੇ ਬਾਈ, ਤੇ ਕਈਆਂ ਵੀਰਾਂ ਦਾ ਮੈਨੂੰ ਫੋਨ ਆਉਂਦਾ ਹੁੰਦਾ ਨਾ। ਜਦੋਂ ਆਪਾਂ ਬਾਈ ਇੱਧਰ ਨਾਭਾ ਭਾਦਸੋਂ ਰੋਡ ਆ ਨਾ, ਉਹਦੇ ਆਪਾਂ ਇੱਥੇ ਸਾਹਮਣੇ ਆ ਗਈ ਨਿਊ ਗੁਰਦੀਪ ਵਾਲਿਆਂ ਦੀ ਫੈਕਟਰੀ। ਨਿਊ ਗੁਰਦੀਪ ਤੋਂ ਥੋੜ੍ਹਾ ਆ ਕੇ ਚੱਸਵਾਲ ਪੈਂਦਾ, ਉੱਥੇ ਇੱਕ ਗੇਟ ਜਿਹਾ ਬਣਿਆ ਹੋਇਆ ਲੋਹੇ ਦਾ ਨਾ, ਮਾਤਾ ਦੇ ਮੰਦਿਰ ਦਾ ਬੋਰਡ ਲੱਗਿਆ। ਉਹ ਗੇਟ ਦੇ ਅੰਦਰ ਐਂਟਰ ਹੁੰਦੇ ਸਾਰ ਬਸ ਤੁਸੀਂ ਸਮਝ ਲਓ ਵੀ 500 ਮੀਟਰ ਆਉਣਾ, ਉਹਦੇ ਬਾਅਦ ਤੁਹਾਨੂੰ ਆਹ ਬੋਰਡ ਆ ਜਿਹੜਾ, ਹਨਾ, ਜਾਂ ਤੁਹਾਨੂੰ ਲੋਕੇਸ਼ਨ ਆ ਜਿਹੜੀ ਆਪਾਂ ਦਿਖਾ ਰਹੇ ਹਾਂ ਕੈਮਰੇ ਦੇ ਵਿੱਚ, ਇਹ ਤੁਹਾਨੂੰ ਨਜ਼ਰ ਆ ਜਾਣੀ। ਉਹਦੇ ਨਾਲ ਫਿਰ ਤੁਹਾਡੀ ਜਿਹੜੀ ਸੇਵਕ ਬਾਈ ਦੀ ਵਰਕਸ਼ਾਪ ਆ, ਉਹ ਤੁਸੀਂ ਪਹੁੰਚ ਜੂਗੇ। ਬਾਕੀ ਚਲੋ ਦੇਖਦੇ ਹਾਂ, ਅੰਦਰ ਕੰਮ ਚੱਲਦਾ ਪੂਰੇ ਜ਼ੋਰਾਂ ਤੇ। ਫੋਰ ਵੀਲ ਹੋ ਗਏ, ਕਟਰਾਂ ਦੇ ਜਿਹੜੇ ਆਏ ਹੋਏ ਆ ਕਟਰ, ਜਿਹੜੇ ਮੰਨ ਲਓ ਝੋਨੇ ਦੇ ਵਿੱਚ ਨਾ ਥੱਬੇ ਬਣਦੇ ਆ, ਵੀ ਇਹ ਕਟਰਾਂ ਦੇ ਵਿੱਚ ਕੰਪਲੇਂਟ ਆਈ ਤੀ ਵੈਸੇ। ਫਿਰ ਇਹ ਆਪਣਾ ਬਾਈ ਸੇਵਕ ਆ ਨਾ, ਇਹਨਾਂ ਨੂੰ ਬਿਲਕੁਲ ਸੈੱਟ ਜ਼ੀਰੋ ਕਰਕੇ ਦਿੰਦਾ ਵੀ ਜਿਹੜੀ ਥੱਬਿਆਂ ਦੀ ਕੰਪਲੇਂਟ ਆ, ਉਹ ਨਹੀਂ ਆਉਂਦੀ। ਇਹ ਕੰਮ ਆ ਜਿਹੜਾ, ਹਨਾ, ਵਰਕਸ਼ਾਪ ਤੇ। ਇਹਦੇ ਕਟਰਾਂ ਦੇਖੋ ਦੋ ਖੜ੍ਹੇ ਆ, ਇੱਕ ਉਹ ਖੜ੍ਹਾ, ਇੱਕ ਇਹ ਖੜ੍ਹਾ, ਉਹਦੇ ਬਾਅਦ ਇੱਕ ਆਹ ਲੱਗਿਆ ਹੋਇਆ, ਉਹ ਮਾਰਿਆ ਹੋਇਆ ਮੂਧਾ ਟਰੇ। ਬਾਕੀ ਇੱਧਰ ਫੋਰ ਵੀਲ ਦੇ ਚੱਲਦਾ ਪੂਰਾ ਜ਼ੋਰ, ਟਾਇਰ ਆ ਰਹੇ ਆ ਮਾਰੋ ਮਾਰ, ਮਸ਼ੀਨਾਂ ਲੱਗੀਆਂ ਹੋਈਆਂ ਲਾਈਨਾਂ ਦੇ ਵਿੱਚ, ਹਨਾ। ਵੀ ਕੰਬਾਈਨ ਆਉਂਦੀ ਆ, ਟੂ ਵੀਲ ਆਉਂਦੀ ਆ ਅਗਲੇ ਦੇ ਘਰੋਂ, ਉਰੇ ਆ ਕੇ ਜਿਹੜਾ ਫੋਰ ਵੀਲ ਹਿੱਸਾ ਨਾ ਫਿੱਟ ਕਰਦਾ ਇਹ। ਬਾਕੀ ਆਪਾਂ ਸਾਰੀ ਗੱਲਬਾਤ ਹੁਣ ਕਰਦੇ ਆ ਸੇਵਕ ਨਾਲ। ਉਹ ਲੱਗਿਆ ਹੋਇਆ ਫੋਰ ਵੀਲ ਲਾਉਣ।
ਇੱਧਰ ਆਪਣਾ ਖੜਾ ਬਾਈ ਸੇਵਕ।
ਹਾਂਜੀ ਹਾਂਜੀ, ਠੀਕ ਆ ਬਾਈ ਜੀ, ਵਧੀਆ ਜੀ।
ਹੋਰ ਬਾਈ ਸੇਵਕ ਕਿੱਦਾਂ ਚੱਲੀ ਜਾਂਦਾ ਕੰਮ?
ਹਾਂਜੀ ਹਾਂਜੀ, ਵਧੀਆ ਜੀ।
ਧੱਕੀ ਜਾਂਦਾ ਫੋਰ ਵੀਲ ਲਾ ਲਾ ਕੇ।
ਹਾਂਜੀ ਹਾਂਜੀ, ਲਾਈ ਜਾਂਦੇ ਆ ਬਾਈ।
ਹੋਰ ਸੁਣਾ?
ਵਧੀਆ ਬਾਈ, ਵਧੀਆ।
ਹਾਂ, ਹੁਣ ਤਾਂ ਫੁੱਲ ਇਹਦੇ ਆਪਣੇ ਫੋਰ ਵੀਲ ਦਾ ਜ਼ੋਰ ਹੋਣਾ ਹਨਾ।
ਹਾਂਜੀ, ਪੂਰਾ ਜ਼ੋਰ ਆ ਬਾਈ।
ਕਿੰਨੀਆਂ ਕੁ ਮਸ਼ੀਨਾਂ ਲਾ ਚੁੱਕਿਆ ਬਾਈ
100 ਪਲੱਸ ਕਰਕੇ ਬਾਈ ਇਸ ਸੀਜ਼ਨ।
ਐਤਕੀ?
ਐਤਕੀ 127 ਮੈਂ ਜਾ ਰਹੀ ਆ, ਕਿਟ ਜਾ ਰਹੀ ਆ ਇਹ 125 ਤੋਂ ਉੱਪਰ ਮੈਂ ਜਾ ਰਹੇ ਨੇ ਇਹ।
ਵੀ ਮੰਨ ਲਓ ਕੋਈ ਪੰਜਾਬ ਦੇ ਵਿੱਚ ਮਸ਼ੀਨ ਛੱਡਦੇ ਨਹੀਂ ਟੂ ਵੀਲ ਵਾਲੀ।
ਪੰਜਾਬ ਹਰਿਆਣਾ ਗਾਹ ਪੂਰਾ ਆਪਾਂ ਨੇ।
ਅੱਛਾ,
ਹਾਂ, ਹਰਿਆਣਾ ਵੀ ਪੂਰਾ ਨਾਂ ਚੱਲ ਰਿਹਾ ਹੁਣ ਤਾਂ ਇਸ ਵਕਤ।
ਵੀ ਹਰਿਆਣੇ ਦੇ ਵਿੱਚ ਵੀ ਜਾ ਕੇ ਲਾ ਕੇ ਆਉਣਾ ਫਿਰ।
ਹਾਂਜੀ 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 ਹਾਂਜੀ।
ਆਹ ਗੱਡੀ ਕਿੱਥੇ ਨੂੰ ਲੋਡ ਹੋ ਰਹੀ ਆ?
ਇਹ ਜਾ ਰਹੀ ਹੈ ਬਾਬਾ ਬਕਾਲਾ, ਬਾਬਾ ਬਕਾਲਾ ਸਾਹਿਬ, ਤਰਨ ਤਾਰਨ ਏਰੀਏ 'ਚ।
ਹੈਂ, ਬਾਬਾ ਬਕਾਲਾ ਸਾਹਿਬ, ਠੀਕ ਆ।
ਹਾਂਜੀ
ਮੰਨ ਲਾ ਜਿਵੇਂ ਹੁਣ ਮਸ਼ੀਨ ਤੇਰੀ ਉੱਥੇ ਖੜੀ ਆ, ਮਸ਼ੀਨ ਉਰੇ ਤਾਂ ਨਹੀਂ ਸੱਦੀ ਵਰਕਸ਼ਾਪ ਤੇ?
ਹਾਂਜੀ। ਕੋਈ ਕੁਛ ਲੋੜ ਨਹੀਂ, ਸਾਰੇ ਫਰਮੇ ਹੈਗੇ ਨੇ, ਹਰੇਕ ਮਸ਼ੀਨ ਦੇ ਫਰਮੇ ਨੇ। ਆਪਾਂ ਕਿਸੇ ਨੂੰ ਐ ਨਹੀਂ ਪੁੱਛਦੇ ਵੀ ਕੈ ਇੰਚ ਗਲਾਸ ਪਊਗਾ, ਕੈ ਇੰਚ ਕਾਊਂਟਰ ਆ। ਆਪਣੇ ਕੋਲ ਹਰੇਕ ਮਸ਼ੀਨ ਦਾ ਦਸ਼ਮੇਸ਼ ਹੋਵੇ, ਕਰਤਾਰ, ਪ੍ਰੀਤ, ਸਾਰੇ ਨੇ ਕਾਊਂਟਰਾਂ ਵੀ ਹੈਗੀਆਂ ਨੇ।
ਅੱਛਾ,
ਆਪਾਂ ਨੇ ਸਾਰੇ ਫਰਮੇ ਪ੍ਰੋਪਰ ਹੈਗੇ ਨੇ ਆਪਣੇ ਕੋਲ।
ਵੀ ਮੰਨ ਲਾ ਤੈਨੂੰ ਅਗਲੇ ਨੇ ਆਰਡਰ ਦੇ ਦਿੱਤਾ, ਆਰਡਰ ਦੇਣ ਤੋਂ ਬਾਅਦ ਤੇਰਾ ਫੋਰ ਵੀਲ ਇੱਥੇ ਤਿਆਰ ਕਰ ਲੈਣਾ।
ਹਾਂਜੀ ਹਾਂ। ਹਾਂ, ਤਿਆਰ ਕਰਕੇ ਭੇਜਦੇ ਆ, ਰੰਗ ਕਰਕੇ ਭੇਜਦੇ ਆ। ਐ ਨਹੀਂ ਹੈਗਾ ਜਾ ਕੇ ਬਾਈ ਵੈਲਡਿੰਗ ਕਰਨਾ, ਕੁਛ ਹੋਰ ਕਰਨਾ।
ਅੱਛਾ, ਜਾ ਕੇ ਬਸ, ਹਾਂ,
ਸਾਰਾ ਫੈਕਟਰੀ 'ਚ ਰਿਪੇਅਰ ਕਰਕੇ, ਵੈਲਡਿੰਗ ਕਰਕੇ, ਪੂਰਾ ਪੇਂਟ ਦਾ ਕੰਮ ਕਰਕੇ ਫੇਰ ਭੇਜਦੇ ਆ।
ਜਾਣੀ ਜਾ ਕੇ ਬਸ ਗਲਾਸ ਪੈਨ ਪਾ ਕੇ ਹਿੱਸਾ ਫਿੱਟ ਕਰ ਦੇਣਾ।
ਸੈਂਟਰ ਪਿੰਨੇ ਪਾਉਣੀ ਆ। ਹਾਂ, ਪਿੰਨ ਪਾ ਕੇ, ਹਾਂ ਹਾਂ, ਗੇਅਰ।
ਅੱਛਾ, ਫਿਰ ਆਪਾਂ ਹੁਣ ਅੱਜ ਦਿਖਾਈਏ ਵੀਡੀਓ ਦੇ ਵਿੱਚ ਵੀ ਕੀ ਕੀ ਕਿਹੜੀ ਕਿਹੜੀ ਕੁਆਲਿਟੀ ਦਾ ਕਿਆ ਗੇਅਰ, ਕਿਹੜੀ ਮਸ਼ੀਨ ਨੂੰ ਕਿਹੜਾ ਸਪੈਸ਼ਲ ਗੇਅਰ ਕਿਹੜਾ ਲੱਗਦਾ, ਕਿਹੜੀ ਨੂੰ ਲੱਗਦਾ, ਕੀ ਮਟੀਰੀਅਲ ਯੂਜ਼ ਕਰਦਾ, ਉਹਦੇ ਬਾਰੇ ਆਪਾਂ ਕਰੀਏ ਅੱਜ ਗੱਲ।
ਹਾਂਜੀ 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 ਹਾਂ, ਠੀਕ ਹੈ। ਹਾਂਜੀ ਹਾਂਜੀ
ਆਹ ਗੇਅਰ ਰੰਗ ਕਰੇ ਮੈਂ ਇਹ ਜਾਣਾ ਇੱਥੇ ਆਹ ਗੱਡੀ ਜਰਾ ਧਰ ਕੇ।
ਹਾਂਜੀ ਹਾਂਜੀ। ਇਹ ਗੇਅਰ ਜਿਵੇਂ ਹੁਣ ਆਹ ਦਸ਼ਮੇਸ਼ ਮਸ਼ੀਨ ਦਾ ਸਪੈਸ਼ਲ ਗੇਅਰ ਆ ਇਹ। ਇਹ ਦਸ਼ਮੇਸ਼ ਵਾਸਤੇ ਹੀ ਲੱਗਣਾ ਇਹ।
ਅੱਛਾ ਅੱਛਾ, ਦਸ਼ਮੇਸ਼ ਨੂੰ ਸਪੈਸ਼ਲ ਲੱਗਦਾ ਹੈ।
ਹਾਂਜੀ ਹਾਂ, ਇਹਦੇ ਕਾਊਂਟਰਾਂ ਦਾ ਹੀ ਫਰਕ ਹੁੰਦਾ।
ਅੱਛਾ
ਇਹ ਆਪਣੇ ਲੋਟੇ ਦਾ ਗੇਅਰ ਵਰਤਦੇ ਆ ਧੂਰੀ ਵਾਲਿਆਂ ਬਾਬਿਆਂ ਦਾ। ਗੇਅਰ ਆਪਣਾ ਪੂਰਾ ਹੈਵੀ ਆ।
ਅੱਛਾ, ਇਹ ਜਿਹੜਾ ਦਸ਼ਮੇਸ਼ ਲਾਉਂਦੇ ਆ ਲੋਟੇ ਦਾ ਲਾਉਂਦੇ ਆ। ਹੈਂ, ਠੀਕ ਆ।
ਹਾਂਜੀ ਹਾਂਜੀ। ਇਹਦੇ ਵਿੱਚ ਬੈਰਿੰਗ ਨੇ ਜਿਹੜੇ ਪਵਾਏ ਵੇ ਆਪਾਂ ਨੇ, ਨਾਚੀ ਦਾ ਬੈਰਿੰਗ ਪਵਾਇਆ ਵਾ ਜਾਪਾਨ ਦਾ, ਨਾਚੀ ਦਾ, ਨਾਚੀ ਕੰਪਨੀ ਆ ਜਾਪਾਨ ਦੀ, ਉਹਦੇ ਬੈਰਿੰਗ ਪਵਾਏ ਵੇ ਨੇ ਗੇਅਰ 'ਚ।
ਹਾਂ, ਕਿੰਨੇ ਦਾ? ਅੱਛਾ, ਠੀਕ ਆ।
ਹਾਂਜੀ
ਜਿਹੜਾ ਆ ਪਿਆ ਇਹ ਵੀ ਦਸ਼ਮੇਸ਼ ਦਾ ਹੀ ਆ?
ਹਾਂ, ਦਸ਼ਮੇਸ਼ ਇਹ ਨਹੀਂ, ਇਹ ਹੈਗਾ ਆਪਣੀ GDR, ਆਮ GDR ਦਾ।
ਅੱਛਾ, ਇਹ GDR gear ਨੂੰ ਲਾਉਣਾ ਹੈ, ਠੀਕ ਆ।
ਹਾਂਜੀ ਹਾਂ, ਹਾਂਜੀ ਹਾਂਜੀ। ਸਾਡਾ ਆਪਦਾ ਜਿਵੇਂ ਆਪ ਗੇਅਰ ਅਸੀਂ ਵੱਧ ਲਾ ਕੇ ਭੇਜਦੇ ਹਾਂ, ਹੈਗਾ ਗੋਲਬਾਟੀ ਦਾ ਗੇਅਰ।
ਅੱਛਾ, ਉਹ ਗੋਲਬਾਡੀ ਵਾਲਾ ਗੇਅਰ ਬਾਈ ਉਹਦਾ ਕਦੇ ਦੇਖਿਆ ਨਹੀਂ ਆਪਾਂ ਨੇ ਕਿ।
ਉਹ ਅਸੀਂ ਨਹੀਂ, ਉਹ ਆਪਾਂ ਹੀ ਲਾ ਕੇ ਭੇਜਦੇ ਹਾਂ। ਤਕਰੀਬਨ ਹੋ ਗਏ 2 ਸਾਲ ਵਰਤਦਿਆਂ ਨੂੰ, ਉਹਦਾ ਇੱਕ ਨੰਬਰ ਰਿਜ਼ਲਟ ਆ ਰਿਹਾ।
ਅੱਛਾ, ਗੋਲਬਾਡੀ ਵਾਲੇ,
ਹਾਂਜੀ ਹਾਂ, 70% ਗੇਅਰ ਆਪਾਂ ਉਹ ਲਾ ਰਹੇ ਹਾਂ
ਅੱਛਾ, ਗੋਲਵਾਡੀ ਵਾਲਾ ਉਹ ਪਿਆ ਆਪਣੇ ਕੋਲੇ, ਦਿਖਾ ਫੇ ਉਹ ਵੀ।
ਗੋਲਬਾਟੀ ਵਾਲਾ। ਹਾਂਜੀ ਹਾਂਜੀ, ਹੈਗਾ ਜੀ, ਉਹ ਵੀ ਦਿਖਾ ਦਿੰਦੇ।
ਜਿਹੜਾ ਇਹ ਜੇ ਦਸ਼ਮੇਸ਼ ਨੂੰ ਗੇਅਰ ਲੱਗਦਾ ਹਨਾ, ਸਪੈਸ਼ਲ ਗੇਅਰ, ਆਹ ਦੇਖੋ ਇੱਧਰ ਦਸ਼ਮੇਸ਼ ਦੇ ਨਾਲ ਦਾ ਹੀ ਰੰਗ ਕਰਤਾ ਮੁੰਡੇ ਨੇ, ਜਮਾਂ ਹੀ ਹੈ ਨਾ ਵੀ ਗੱਲ ਬਣਾਤੀ ਪੂਰੀ। ਇਹ ਵੀ ਦਸ਼ਮੇਸ਼ ਸਪੈਸ਼ਲ ਗੇਅਰ ਆ ਜਿਹੜੇ ਹੈ ਨਾ, ਇਹ ਹੋ ਗਏ। ਬਾਕੀ ਸੇਵਕ ਜਿਹੜਾ ਲਾ ਰਿਹਾ ਗੋਲਵਾਡੀ ਦੇ ਵਿੱਚ ਆਹ ਗੇਅਰ ਲਾ ਰਿਹਾ ਬਾਈ, ਇਹਦਾ ਕੀ ਫਰਕ ਆ ਸੇਵਕ ਬਾਈ ਉਹਨਾਂ ਦਾ?
ਇਹ ਦੇਖੋ ਤੁਸੀਂ, ਜਿਹੜੇ ਹੁਣ ਕਾਊਂਟਰਾਂ ਕੱਢ ਰਹੇ ਨੇ, ਅਗਲਾ ਕਹਿੰਦਾ ਅਸੀਂ ਗੁੱਲਾ ਪਾ ਕੇ ਦੇਵਾਂਗੇ ਬਾਹਰ ਕੱਢ ਕੇ।
ਅੱਛਾ
ਇਹ ਆਪਾਂ 2 ਸਾਲ ਪਹਿਲਾਂ ਹੀ ਕੰਪਨੀ ਨੇ ਬਾਹਰ ਕੱਢਤੀ ਸੀ ਗੁੱਲਾ। ਇਹ ਚੀਜ਼ਾਂ ਜਿਹੜੀਆਂ ਅੱਜ ਦਿੱਕਤ ਕਰ ਰਹੀਆਂ ਨੇ ਬ੍ਰੇਕਾਂ 'ਚ, ਬ੍ਰੇਕ ਡਰਮ ਲੱਗੇ ਹੋਏ ਨੇ ਗੇਅਰਾਂ 'ਚ, ਇਹ ਚੀਜ਼ਾਂ ਆਪਾਂ ਲਾਣੇਦਾਰ ਨੇ ਆਪਣੇ ਨੇ ਪਹਿਲੇ ਹੀ ਸੋਚ ਲਿਆ ਸੀ ਇਹ ਚੀਜ਼ਾਂ ਬਾਰੇ।
ਅੱਛਾ, ਹਾਂ, ਅੱਛਾ, ਮੰਨ ਲਾ ਵੀ ਜਿਹੜੀ ਅੱਜ ਆਪਾਂ ਦੇਖਦੇ ਆ ਵੀ ਲੰਬੀਆਂ ਸ਼ਾਫਟਾਂ ਹੋ ਗਈਆਂ ਜਾਂ ਕਾਊਂਟਰ ਨਿਕਲੀ ਹੋਈ ਆਉਂਦੀ, ਠੀਕ ਆ।
ਹਾਂਜੀ, ਲੰਬੀਆਂ ਸ਼ਾਫਟਾਂ ਹੋ ਗਈਆਂ। ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਆਪਦਾ ਖੁਦ ਦਾ ਗੇਅਰ ਆ, ਯਾਨੀ ਕਿ ਹੈਵੀ ਗੇਅਰ ਆ ਇਹ।
ਪੂਰਾ।
ਇਹ ਤਾਂ ਦੇਖਣ ਨੂੰ ਯਾਰ ਮੈਂ ਕਹਿੰਦਾ ਬਾਡੀ ਵੀ ਸਾਰੀ ਲੋਹੇ ਦੀ ਉਹ ਆ ਨਾ।
ਇਹਦਾ ਜਿਹੜਾ ਕਰਾਊਨ ਪਿੰਨ ਇਹ ਵੀ ਹੈਵੀ ਚ ਆ, ਇਹ ਵੱਡਾ ਕਰਾਊਨ ਪਿੰਨ ਹੈ ਇਹਦੇ ਵਿੱਚ, ਜਿਹੜਾ ਗੇੜਾ ਦਿੰਦਾ ਇਹਨੂੰ ਉਹ ਪੂਰਾ ਵੱਡਾ ਆ।
ਹੈਂ? ਅੱਛਾ, ਹਾਂ,
ਸਵਰਾਜ ਟਰੈਕਟਰ ਦਾ ਕਾਊਂਟਰ ਪਿੰਨ ਆ ਇਹ।
ਬਹੁਤ ਜਣੀ ਸਿਸਟਮ ਯਾਰ ਇਹਦਾ ਤਾਂ ਬਾਲਾ ਹੀ ਤਕੜਾ, ਮੈਨੂੰ ਬਾਡੀ ਵੀ ਲੋਹੇ ਦੀ ਲੱਗਦੀ ਆ ਨਾ।
ਹਾਂਜੀ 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 ਹਾਂਜੀ, ਆਇਰਨ ਕਾਸਟਿੰਗ ਬਾਡੀ ਆ ਇਹ।
ਵਾਹ ਜੀ ਵਾਹ, ਇਹ ਤਾਂ ਬਾਲਾ ਝੋਟ ਜਮਦੂਦ ਦਾ ਝੋਟਾ ਹੀ ਆ ਨਾ।
ਇਹਦੇ ਸਾਰੇ ਬੈਰਿੰਗਾਂ ਨੂੰ ਤੇਲ ਮਿਲਦਾ, ਇਹਨੂੰ ਆਪਾਂ ਨੂੰ ਗਰੀਸ ਕਰਨ ਦੀ ਲੋੜ ਨਹੀਂ ਹੈਗੀ।
ਅੱਛਾ, ਗੋਲ ਬਾਡੀ ਦਾ ਇਹ ਫਰਕ ਆ। ਠੀਕ ਆ। ਉਹ ਉਹਦੇ ਨਾਲੋਂ ਇਹਦਾ ਕੀ ਫਰਕ ਆ, ਮਤਲਬ ਜ਼ਿਆਦਾ ਕੀ ਫਰਕ ਆ?
ਹਾਂਜੀ ਹਾਂਜੀ, ਜ਼ਿਆਦਾ ਫਰਕ ਸਭ ਤੋਂ ਮੇਨ ਹੈ ਵੀ ਇਹਨੂੰ ਆਹ ਬੈਰਿੰਗ ਨੂੰ ਵੀ ਤੇਲ ਮਿਲਦਾ, ਜਿਹੜੇ ਕਾਊਂਟਰ ਕੰਨੀ ਉਹਨੂੰ ਵੀ ਤੇਲ ਮਿਲਦਾ।
ਅੱਛਾ, ਵੀ ਉਹ ਜਿਵੇਂ ਉਹ ਬਾਡੀ ਖੜੀ ਆ,
ਇਹਨੂੰ ਸਪੈਸ਼ਲ ਗਰੀਸ ਕਰਨ ਦੀ ਲੋੜ ਨਹੀਂ ਹੈਗੀ। ਹਾਂਜੀ, ਉਹਦੇ ਉੱਪਰਲੇ ਬੈਰਿੰਗ ਨੂੰ ਤੇਲ ਨਹੀਂ ਮਿਲਦਾ।
ਅਜੇ ਉੱਪਰ ਤੇਲ ਨਹੀਂ ਚੜਦਾ, ਇਹ ਐਂ ਉਹ ਲੱਗਣਾ ਜਿੱਕਣਾ ਪਿਆ ਇਹ।
ਹਾਂ, ਉਹਦੇ ਤੇਲ ਨਹੀਂ ਚੜਦਾ। ਹਾਂਜੀ ਹਾਂਜੀ, ਇੱਕ ਨੇ ਲੱਗਣਾ। ਆਹ ਆ ਗਿਆ ਸ਼ਾਫਟ ਨੂੰ ਗੇੜਾ ਦੇਣਾ ਜਿਹੜਾ, ਆਹ ਕਾਊਂਟਰ ਨਾਲ ਲੱਗਣਾ ਜਾ ਕੇ, ਇਹਨੇ ਸ਼ਾਫਟ ਨੂੰ ਗੇੜਾ ਦੇਣਾ ਮਗਰ।
ਠੀਕ ਆ, ਵੀ ਇਹਦੇ ਵਿੱਚ ਮਤਲਬ ਤੇਲ ਘੁੰਮਦਾ ਰਹਿੰਦਾ, ਬੈਰਿੰਗਾਂ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਹਨਾ।
ਹਾਂਜੀ, ਤੇਲ ਘੁੰਮਦਾ ਰਹਿੰਦਾ। ਹਾਂਜੀ ਹਾਂ, ਹਾਂਜੀ ਹਾਂ,
ਹਾਂ, ਇਹ ਚੀਜ਼ ਦਾ ਫਰਕ ਹੈ ਇਹਦੇ ਵਿੱਚ। ਉਹ ਜਿਵੇਂ ਖੜਵੀਂ ਬਾਡੀ ਆ ਨਾ, ਉਹਦੇ ਵਿੱਚ ਕੀ ਆ, ਤੇਲ ਆ ਜਿਹੜਾ ਵੀ ਥੋੜਾ ਜਿਹਾ ਔਖਾ ਚੜਨਾ। ਇਹਦੇ ਵਿੱਚ ਕੀ ਆ, ਜਿਵੇਂ ਆਹ ਬੈਰਿੰਗ ਆ ਹੁਣ ਇਹਦੇ ਇੱਥੇ ਤੱਕ ਥੋੜੀ ਦੇਰ ਲਾਉਣਾ, ਗੇਅਰ ਪੂਰਾ ਭਰਦਾ ਨਹੀਂ ਹੈਗਾ ਇਹ, ਜਾਣੀ ਉਹ ਗੇਅਰ ਦਾ ਇਹ ਆ ਵੀ ਬੈਰਿੰਗਾਂ ਨੂੰ ਤੇਲ ਦਾ ਮਸਲਾ ਉਹਦਾ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਟਾਇਰ ਨੇ ਆਪਣੇ ਗੁਡੀਅਰ ਪਾਓ, MRF ਪਾਓ, BKT, ਜਿਹੜੀ ਮਰਜ਼ੀ ਕੰਪਨੀ ਦੇ ਟਾਇਰ ਪਾਓ।
ਠੀਕ ਆ। ਅੱਛਾ, ਟਾਇਰ ਜਿਹੜੀ ਮਰਜ਼ੀ ਕੰਪਨੀ ਦੇ ਪਵਾਓ, ਆਹ ਪੇਂਟ ਕਰਕੇ ਦੇ ਰਹੇ ਆ।
ਹਾਂਜੀ ਹਾਂਜੀ, ਸ਼ਾਮਲੀ ਦਾ ਰਿਮ ਆ ਆਪਣਾ, ਰਿਮ ਵੀ ਆਪਣਾ ਸ਼ਾਮਲੀ ਦਾ ਸਪੈਸ਼ਲ ਆ, ਸ਼ਾਮਲੀ ਦਾ ਰਿਮ ਆ।
ਹੈਂ? ਸ਼ਾਮਲੀ ਦਾ? ਸ਼ਾਮਲੀ ਦਾ, ਅੱਛਾ ਠੀਕ ਆ, ਇਹ ਵਧੀਆ ਕੁਆਲਿਟੀ ਆ।
ਹਾਂਜੀ ਹਾਂ, ਸਪੈਸ਼ਲ ਰਿਮ ਹੁੰਦਾ ਜੀ ਇਹ, ਵਧੀਆ ਕੁਆਲਿਟੀ ਦੇ ਰਿਮ ਨੇ।
ਟਾਇਰ ਜਿਹੜੀ ਮਰਜ਼ੀ ਕੰਪਨੀ ਦੇ ਲਾ ਸਕਦੇ ਆ,
ਹਾਂ, ਟਾਇਰ ਗੁਡੀਅਰ ਪਵਾ ਲਓ, MRF, BKT, Apollo, ਜਿਹੜਾ ਮਰਜ਼ੀ ਚੁਆਇਸ ਆ ਜੀ ਇਹ।
ਉਹ ਕਸਟਮਰ ਦੀ ਚੁਆਇਸ ਆ। ਠੀਕ ਆ, ਹਿੱਸੇ ਤੇ ਚੱਲੀਏ ਹੁਣ, ਹਿੱਸਾ ਦੇਖੀਏ ਅੱਜ ਹਿੱਸੇ ਦੀ।
ਹਾਂਜੀ, ਹਿੱਸਾ ਦਿਖਾ ਦਿੰਦੇ ਆ, ਆਜੋ। ਆਹ ਦੇਖੋ ਤੁਸੀਂ, ਆਹ ਪੇਂਟ ਕਰਕੇ ਭੇਜਦੇ ਆਪਾਂ ਸਾਰਾ।
ਅੱਛਾ, ਸਾਰਾ ਮੰਨ ਲਾ ਜਿਹੜਾ ਪਾਰਟ ਲੱਗਣਾ ਹੈ, ਅਗਲੇ ਦੇ ਘਰੇ ਜਾਣਾ ਜਿਹੜਾ, ਮੰਨ ਲਾ ਰੈਡੀ ਕਰ ਲਿਆ ਹੈ।
ਹਾਂਜੀ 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 ਹਾਂਜੀ, ਹਾਂ, ਸ਼ੀਸ਼ੇ ਵਾਂਗ ਚਮਕਾ ਕੇ ਅਗਲੇ ਨੂੰ ਭੇਜਦੇ ਆ।
ਮੈਂ ਕਹਿੰਦਾ ਪੇਂਟ ਵੀ ਐਨ ਸੀਸੇ ਵਾਂਗੂ ਹੀ ਚਮਕਦਾ, ਬਾਕੀ ਗੱਲ ਸਹੀ ਆ।
ਨੀਚੇ ਪ੍ਰੋਪਰ ਪੇਂਟ ਨਹੀਂ ਹੁੰਦਾ ਨਾ, ਫਿਰ ਪਹਿਲਾਂ ਹੀ ਕਰਕੇ ਭੇਜਦੇ ਆ।
ਹੂੰ ਹੂੰ ਜਿਹੜਾ ਆਹ ਕਟਰ ਅਲਟਾ ਹੈ ਬਾਈ, ਇਹਦਾ ਕੀ ਕਰੀ ਜਾਂਦਾ? ਨਵੀਂ ਮੈਨੂੰ ਕਟਰ ਵੀ ਉੱਚੇ ਮਾਡਲ ਦਾ ਹੀ ਲੱਗਦਾ ਇਹ।
ਇਹ ਇਹਨਾਂ ਦੇ ਥੱਬਿਆਂ 'ਚ ਪ੍ਰੋਬਲਮ ਸੀਗੀ, ਇਹ ਹੱਲ ਕਰਕੇ ਦਿੰਦੇ ਆ ਬਾਈਆਂ ਦਾ। ਹਾਂਜੀ ਹਾਂਜੀ
ਅੱਛਾ, ਜਿਹੜੇ ਮੰਨ ਲਾ ਥੱਬੇ ਬਣਦੇ ਆ ਕਟਰਾਂ ਦੇ ਵਿੱਚ, ਇਹਦਾ ਕੀ ਕਰਦਾ ਸੇਵਕ ਬਾਈ?
ਹਾਂਜੀ ਹਾਂਜੀ ਹਾਂਜੀ, ਇਹਦੀ ਟਰੇ ਸੈੱਟ ਕਰਨੀ ਪੈਂਦੀ ਹੈ, ਡੂੰਘਾਈ ਕਰਨੀ ਪੈਂਦੀ, ਲੰਬੇ ਵੀ ਕਰਨੇ ਪੈਂਦੇ ਨੇ, ਦੇਖਣਾ ਪੈਂਦਾ ਟਰੇ ਦੇ ਹਿਸਾਬ ਨਾਲ।
ਜਿਹੜੇ ਮੰਨ ਲਾ ਥੱਲੇ ਆ ਫਰਸ਼ ਆ ਜਿਹੜਾ ਹੁਣ ਬਾਈ ਉਹ ਨਹੀਂ ਪੱਟ ਰਹੇ ਆ, ਇਹ ਪੱਟ ਕੇ ਨਵਾਂ ਲਾਏਗਾ ਫਿਰ?
ਹਾਂਜੀ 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 ਹਾਂਜੀ, ਨਹੀਂ ਫਰਸ਼ ਵੀਰੇ ਜਿਹਦਾ ਸਹੀ ਹੋ ਜਾਂਦਾ ਉਹ ਆਪਾਂ ਖਰਚਾ ਬਚ ਜਾਂਦਾ ਅਗਲੇ ਦਾ, ਉਹ ਆਪਾਂ ਉਹੀ ਰੱਖ ਦਿੰਦੇ ਹਾਂ, ਦੱਸ ਦੇਈਦਾ ਅਗਲੇ ਨੂੰ ਵੀ ਤੁਹਾਡਾ ਆਹ ਫਰਸ਼ ਬਚ ਜੂਗਾ।
ਹਾਂ, ਅੱਛਾ, ਵੀ ਜਣੀ ਬਚਾਉਣਾ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਵੀ ਜਿੰਨਾ ਕੁ ਨੁਕਸ ਆ ਉਨਾ ਕੁ ਕੱਢ ਕੇ ਦਿੰਦਾ।
ਉਹਨਾਂ ਹੀ ਕੱਢਦੇ ਹਾਂ। ਹਾਂਜੀ,
ਠੀਕ, ਐਤਕੀ ਤਾਂ ਇਹ ਤਾਂ ਕਣਕ ਦੇ ਵੀ ਥੱਬੇ ਬਣਾਉਂਦੇ ਹੋਣੇ ਜਿਵੇਂ ਝੋਨੇ ਦੇ ਬਣਾਉਂਦੇ ਆ।
ਕਣਕ 'ਚ ਘੱਟ ਪ੍ਰੋਬਲਮ ਆਉਂਦੀ ਆ, ਝੋਨੇ ਜ਼ਿਆਦਾ ਆਉਂਦੀ ਆ।
ਝੋਨੇ ਤੇ ਜ਼ਿਆਦਾ ਆਉਂਦੀ ਆ।
ਹਾਂਜੀ,
ਇਹ ਕਟਰਾਂ ਦਾ ਕਿਸੇ ਵੀ ਮੇਰੇ ਵੀਰ ਦਾ ਨਾ ਕੋਈ ਕਟਰ ਦਾ ਮੰਨ ਲਓ ਥੱਬਾ ਬਣਦਾ ਤਾਂ ਤੁਸੀਂ ਘਬਰਾਉਣਾ ਨਹੀਂ ਹੈਗਾ। ਜਿਹੜਾ ਸੇਵਕ ਦਾ ਕਨੈਕਟ ਨੰਬਰ ਬੋਰਡ ਤੁਹਾਨੂੰ ਦਿਖਾਇਆ ਹਨਾ, ਉਹਦੇ ਨਾਲ ਕਨੈਕਟ ਕਰ ਲੈਣਾ। ਇਹਦੇ ਕਿੰਨਾ ਖਰਚਾ ਆ ਜਾਂਦਾ ਸੇਵਕ ਭਾਈ ਜੇ ਮੰਨ ਲਾ A to Z tray ਵਿੱਚੇ ਵਲ ਲਾਉਣੇ ਆ?
ਇਹਦਾ ਜੇ ਬਲਾਂ ਸਮੇਤ ਆ ਜਾਂਦਾ ਵੀਰੇ 40-42 ਦੇ ਆਸ-ਪਾਸ।
ਅੱਛਾ, ਵੀ ਮੁੜ ਕੇ ਥੱਬਾ ਨਹੀਂ ਫਿਰ ਬਣਾਊ।
ਹਾਂਜੀ ਹਾਂ, ਬਿਨਾਂ ਫਰਸ਼ ਤੋਂ। ਹਾਂਜੀ, ਫਰਸ਼ ਥੱਬਾ ਹੀ ਬਣਾਉ।
ਆਹ ਮਸ਼ੀਨ ਨੇ ਵਾਢੀ ਵੀ ਡਬਲ ਕਰਨੀ ਆ ਫਿਰ ਯਾਰ, ਥੱਬਾ ਬਣਦਾ ਹਨਾ,
ਹਾਂਜੀ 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 ਹਾਂਜੀ, ਚੋਕ ਨਹੀਂ ਹੁੰਦਾ, ਮੇਨ ਕਟਰ ਚੋਕ ਨਹੀਂ ਹੁੰਦਾ, ਇਹ ਨਾ ਥੱਬੇ ਬਣ ਕੇ ਚੋਕ ਹੋਣ ਲੱਗ ਜਾਂਦੇ ਨੇ।
ਇਹ ਚੋਕ ਹੁੰਦਾ। ਆਹ ਥੱਬਾ ਬਣਨਾ ਯਾਰ, ਹੁਣ ਬਰਮ ਤਾਂ ਹੀ ਲੱਗਿਆ ਹੁੰਦਾ ਵੀ ਲਾਈਨ 'ਚ ਬਾਹਰ ਸੈੱਟ ਹੋ ਕੇ ਜਾਈ ਜਾਵੇ ਮਾਲ ਵਿੱਚ ਵੀ।
ਹਾਂਜੀ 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 ਹਾਂਜੀ
ਥ੍ਰੈਸ਼ਰ ਦਾ ਵੀ ਕੀ ਦੁਬਾਰਾ ਹਨਾ, ਕਦੇ ਥੱਬਾ ਬਣਨਾ ਉਹਦਾ ਵੀ ਕੀ ਪਤਾ ਵੀ ਕਦ ਚੋਕ ਹੋ ਜਾਵੇ। ਇਹ ਥੱਬਿਆਂ ਵਾਸਤੇ ਹੈ ਨਾ ਕਟਰਾ ਜਿਹੜਾ ਇਹ ਲਾ ਰਿਹਾ ਨਵੀਂ ਟਰੇ।
ਸੇਵਕ ਬਾਈ, ਜਿਵੇਂ ਇਹ ਹਿੱਸਾ ਇਹ ਹੁਣ ਪੁਰਾਣਾ ਆਉਂਦਾ, ਫਿਰ ਇਹਦੀ ਰਿਪੇਅਰ ਵਗੈਰਾ ਕਰਕੇ ਦਿੰਦੇ ਅਗਲੇ ਨੂੰ?
ਹਾਂਜੀ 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 ਹਾਂਜੀ, ਆਪਾਂ ਰਿਪੇਅਰ ਕਰਕੇ ਬਾਈ ਬਕਾਇਦਾ ਹੱਬਾਂ ਹੁੱਬਾਂ ਸਾਰੀਆਂ ਪੱਟ ਕੇ ਗਰੀਸ ਕਰਕੇ ਉਹਨਾਂ ਨੂੰ ਸੀਲਾਂ ਜਿਹੜੇ ਪੈਂਦੇ ਨੇ ਸੀਲਾਂ ਪਾਉਣੇ ਆ।
ਅੱਛਾ
ਆ ਬੁਸ਼ ਪੈਂਦੇ ਨੇ, ਆਪਾਂ ਬੁਸ਼ ਵੀ ਟਾਟਾ ਦੇ ਪਾਉਣੇ ਆ ਸਾਰੇ ਅੰਦਰਲੇ।
ਅੱਛਾ, ਜਿਹੜੇ ਇਹਦੇ ਵਿੱਚ ਆਹ ਬੁਸ਼ ਇਹਦੇ ਵਿੱਚ ਲੱਗਦੇ ਆ।
ਹਾਂਜੀ, ਇਹ ਸਾਰੇ ਆਪਾਂ ਬਦਲਦੇ ਆ।
ਠੀਕ ਆ।
ਟਾਟਾ ਦੇ ਟਾਟਾ ਨਿਕਲੂਗਾ, ਜੇ ਹਿੱਸਾ ਲੇਲੈਂਡ ਦਾ ਸਟਾਲੀਅਨ ਆ, ਉਹ 'ਤੇ ਲੇਲੈਂਡ ਦਾ ਮਾਰਕਾ ਲੱਗਾ ਹੋਊ ਬੁਸ਼ਾਂ 'ਚ ਵੀ, ਪਿੱਤਲ ਦੇ ਬੁਸ਼ ਹੋਣਗੇ।
ਅੱਛਾ, ਵੀ ਰੀਜਨਲ ਮਾਲ ਯੂਜ਼ ਕਰਦਾ।
ਰੀਜਨਲ ਜੀ, ਰੀਜਨਲ। ਹਾਂਜੀ ਹਾਂਜੀ
ਜਿਵੇਂ ਟਾਟਾ ਦਾ ਹਿੱਸਾ ਹੈ ਨਾ, ਉਹ ਤੇ ਟਾਟਾ ਦਾ ਮਾਰਕਾ ਲੱਗਿਆ ਹੋਇਆ, ਉਹੀ ਜਿਹੜੇ ਦੇ ਵਿੱਚ ਬੋਸ਼ ਆ ਟਾਟਾ ਦਾ ਹੀ ਪਾਉਂਦਾ ਇਹ। ਨਹੀਂ ਵਧੀਆ।
ਹਾਂਜੀ ਹਾਂਜੀ।
ਇਹ ਬੈਰਿੰਗ ਬਾਈ ਇਹ?
ਇਹ ਬੈਰਿੰਗ ਸਟਾਲੀਅਨ ਦਾ ਹੈ, ਪੀਨੀਅਨ ਅੰਦਰਲਾ ਬੈਰਿੰਗ ਆਇਆ ਜਿਹਦੇ ਐਕਸਲ ਚੜ੍ਹਦਾ ਇਹ।
ਅੱਛਾ, ਜਿਹੜਾ ਸਟਾਲੀਅਨ ਦੇ ਹਿੱਸੇ 'ਚ ਇਹ ਪੈਂਦਾ।
ਹਾਂ, ਇਹ ਪੈਂਦਾ। ਅਸੀਂ ਇਹ ਵੀ ਚੇਂਜ ਕਰਦੇ ਹਾਂ, ਇਹਨਾਂ ਸੀਲਾਂ ਬਦਲਦੇ ਹਾਂ ਸਾਰੀਆਂ।
ਠੀਕ ਆ। ਅੱਛਾ, ਮੰਨ ਲਾ ਜਿਹੜੇ ਸਾਈਡਾਂ ਤੇ ਪਾਣੀ ਪੂਣੀ ਪੈਣ ਤੇ।
ਹਾਂ, ਪਾਣੀ ਪੈਣ ਤੋਂ ਹੱਬਾਂ ਦੀਆਂ ਸੀਲਾਂ ਸਾਰੀਆਂ ਚੇਂਜ ਕਰਦੇ ਹਾਂ।
ਠੀਕ ਆ, ਵੀ ਸਾਰੇ ਜਣੇ ਰਿਪੇਅਰ ਕਰਦੇ ਹੋ ਆਪ।
ਹਾਂਜੀ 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 ਹਾਂਜੀ
ਹਾਂ, ਸਵਾਦ ਤਾਂ ਇਹੀ ਕੰਮ ਦਾ ਆਉਂਦਾ ਨਾ ਫਿਰ ਜਦੋਂ ਚੀਜ਼ ਹੈ ਨਾ।
ਹਾਂਜੀ ਹਾਂਜੀ।
ਇਹਦਾ ਮਤਲਬ ਹੁਣ ਆਰਮੀ ਦੇ ਗੱਡੀਆਂ ਨਾਲੋਂ ਲੈ ਕੇ ਆਉਂਦਾ ਬਾਈ ਸਾਰਾ ਸਮਾਨ। ਬਾਕੀ ਜਿਹੜੀ ਇੱਕ ਇਹਦੀ ਕਟਾਈ ਕਟੂਈ ਵਧਾਉਂਦੇ ਜਿਹੜੀ, ਉਹ ਕਾਹਦੇ ਨਾਲ ਕਟਾਈ ਵੱਧਦੀ ਆ?
ਆਪਾਂ ਪਲੇਟ ਬੜੀ ਲਾਉਣੇ ਆ ਸ਼ੁਰੂ ਤੋਂ।
ਅੱਛਾ, ਵੀ ਮਤਲਬ ਫੁੱਲ ਕਟਾਈ ਕਰਕੇ ਦਿੰਦੇ ਆ।
ਹਾਂਜੀ ਹਾਂਜੀ, ਆਪਾਂ ਨੂੰ ਕਦੇ ਲਾਂਭਾ ਨਹੀਂ ਆਇਆ ਅੱਜ ਤੱਕ।
ਠੀਕ ਆ।
ਨਹੀਂ, ਲੋਕ ਕਹਿੰਦੇ ਸਾਡੇ ਕੀਲੇ ਟੁੱਟਦੇ ਨੇ, ਬਹੁਤ ਕੁਛ ਹੁੰਦਾ, ਸਾਨੂੰ ਕਦੇ ਲਾਂਭਾ ਨਹੀਂ।
ਨਹੀਂ, ਕਈ ਜਗ੍ਹਾ ਮੈਂ ਦੇਖੀਆਂ ਕਈ ਫੋਰ ਵੀਲ ਮਸ਼ੀਨਾਂ ਲੱਗੀਆਂ ਹੋਈਆਂ, ਕਟਾਈ ਬਹੁਤ ਘੱਟ ਹੁੰਦੀ ਆ ਉਹਨਾਂ ਦੀ।
ਹਾਂਜੀ ਹਾਂਜੀ, ਨਹੀਂ, ਆਪਣੀ ਕਟਾਈ ਫੁੱਲ ਮਿਲੂਗੀ।
ਅੱਛਾ, ਫੁੱਲ ਕਟਾਈ ਹੁੰਦੀ ਆ ਉਹਨੇ ਵੀ ਇੱਥੇ ਤੇ ਸੈਟਿੰਗ ਕਰਕੇ ਭੇਜਦਾ ਪਹਿਲਾਂ।
ਹਾਂਜੀ, ਫੁੱਲ ਕਟਾਈ ਮਿਲੂ। ਹਾਂਜੀ ਹਾਂਜੀ ਹਾਂਜੀ, ਆਪਣੀ।
ਜਿਵੇਂ ਹੁਣ ਹਿੱਸਾ ਤਿਆਰ ਪਿਆ ਇਹ ਇੱਥੇ, ਸੌਰੀ, ਉਹ ਆ ਗੱਡੀ 'ਚ ਪਿਆ ਤਿਆਰ ਹੁਣੇ, ਮਤਲਬ ਬਾਬਾ ਬਲਾਕੇ ਜਾਣਾ ਤੇਰਾ ਇਹ।
ਹਾਂਜੀ ਹਾਂਜੀ,
ਇਹ ਹੁਣ ਬਸ ਜਾ ਕੇ ਫਿਟਿੰਗ ਹੀ ਕਰਨੀ ਹੈ ਇਹਦੀ।
ਆ ਫਿਟਿੰਗ ਕਰਨੀ ਹੈ ਇਹਦੀ, ਸਾਰਾ ਸਮਾਨ ਤਿਆਰ ਆ ਪੂਰਾ, ਕੱਲੀ ਕੱਲੀ ਚੀਜ਼ ਨਾਲ ਭੇਜਦੇ ਆ। ਹੁਣ ਉਹ ਚੁੱਲ੍ਹਾ ਪਿਆ, ਜਾ ਕੇ ਬੁਸ਼ ਪਾ ਕੇ ਸੈਂਟਰ ਪਿੰਨ ਪਾਉਣੀ ਆ ਬਸ ਉਹਦੀ।
ਠੀਕ ਆ। ਹੂੰ। ਅੱਛਾ, ਆਹ ਪਿਆ ਚੁੱਲ੍ਹਾ ਉਹ ਹੈ, ਬਸ ਜਾ ਕੇ ਇਹਦੀ ਸੈਂਟਰ ਪਿੰਨ ਪਾਉਣੀ ਆ, ਨਾਲ ਹਿੱਸੇ ਨਾਲ ਨਟ ਕੱਸ ਕੇ ਬਸ ਸ਼ਾਫਟ ਪਾ ਕੇ ਗੇੜਾ ਪਾ ਦੇਣਾ।
ਹਾਂਜੀ ਹਾਂਜੀ ਹਾਂ, ਸੈਂਟਰ ਪਿੰਨ ਪਾਉਣੀ ਆ। ਹਾਂਜੀ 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 ਹਾਂਜੀ। ਆਪਣੀਆਂ ਪਲੇਟਾਂ ਵੀ ਲੇਜ਼ਰ ਕਟਿੰਗ ਦੀਆਂ ਪਲੇਟਾਂ ਨੇ
ਅੱਛਾ, ਸਾਰੀਆਂ ਜਿਹੜੇ ਉਹ ਬਣਾਉਂਦੇ ਆ ਆਪਾਂ।
ਜਿਹੜੀਆਂ, ਹਾਂ, ਚੁੱਲ੍ਹੇ 'ਤੇ ਬਣਦੀਆਂ ਨੇ।
ਠੀਕ ਆ।
ਜਿਹੜਾ ਗਲਾਸ ਆ ਆਪਣਾ 100 mm ਚ ਆ,
100 mm ਮਤਲਬ ਮੋਟਾ,
ਮੋਟਾ ਜ਼ਿਆਦਾ, ਯਾਨੀ ਕਿ ਆਪਣਾ ਕਹਿਣ ਦਾ ਭਾਵ 4 ਇੰਚੀ ਮੋਟਾ।
ਜਿੱਥੇ ਜਿੱਥੇ ਸੈਂਟਰ ਪਿੰਨ ਪੈਂਦੀ ਆ।
ਹਾਂਜੀ ਹਾਂ
ਠੀਕ ਆ। ਆਹ ਪਿਆ ਥੱਲੇ ਵੀ ਪਿਆ ਇੱਕ, ਆਹ ਪਿਆ ਹਨਾ।
ਹਾਂ, ਚੁੱਲ੍ਹਾ ਤੁਹਾਨੂੰ ਦਿਖਾ ਦਿੰਦੇ ਆ, ਤੁਹਾਨੂੰ ਪਲੇਟਾਂ ਦਿਖਾ ਦਿੰਦੇ ਆ।
ਹਾਂ, ਆਹ ਪਿਆ ਬਣਿਆ ਬਣਾਇਆ ਜੁਗਾੜ ਆਹ ਪਿਆ ਹਨਾ।
ਹਾਂਜੀ
ਅੱਛਾ, ਆਹ ਗਲਾਸ 100 mm ਆ।
ਹਾਂ, ਇਹ 100 mm ਦਾ ਗਲਾਸ ਲਾਉਣੇ ਆ ਆਪਾਂ। ਬਾਕੀ ਆਪਣੀਆਂ ਪਲੇਟਾਂ ਨੇ ਜਿਹੜੀਆਂ ਆ ਮੋਟੀਆਂ ਨੇ ਆਮ ਨਾਲੋਂ।
ਹਾਂ, ਨਹੀਂ ਬਾਈ, ਜ਼ੋਰ ਦਾ ਕੰਮ ਆ ਹਨਾ, ਮਜ਼ਬੂਤ।
ਸਾਰੀ ਲੇਜ਼ਰ ਕਟਿੰਗ ਆ ਸਾਰੀ।
ਅੱਛਾ, ਲੇਜ਼ਰ ਕਟਿੰਗ ਆ ਸਾਰੀ ਇਹ ਵੀ, ਕੱਟਿਆ ਕਟਾਇਆ ਪੀਸ ਜੋੜਦੇ ਆ ਲਿਆ ਕੇ।
ਹਾਂਜੀ ਹਾਂ ਹਾਂਜੀ ਹਾਂ, ਤੁਹਾਨੂੰ ਡਰਾਇੰਗ ਦਿਖਾ ਦਿੰਦੇ ਆ।
ਹਾਂ,
ਚੱਕੀ ਪਲੇਟਾਂ ਚੱਕ ਲੈ ਕੇ ਪਲੇਟਾਂ।
ਨਹੀਂ ਵਧੀਆ ਹੈ, ਮਜ਼ਬੂਤ ਇਹ ਕੰਮ ਤਾਂ ਮਜ਼ਬੂਤ ਹੀ ਚਾਹੀਦਾ। ਗਿੱਲੇ ਦੇ ਵਿੱਚ ਅਗਲਾ ਮਸ਼ੀਨ ਨੂੰ ਫੋਰ ਵੀਲ ਲਵਾ ਕੇ ਧੱਕਾ ਤਾਂ ਕਰਦਾ ਹੀ ਆ ਨਾ।
ਹਾਂਜੀ ਹਾਂਜੀ
ਅੱਛਾ, ਆਹ ਪਲੇਟ ਆ ਹੈਂ।
ਹਾਂਜੀ ਹਾਂਜੀ, ਪੂਰੀ ਲੇਜ਼ਰ ਕਟਿੰਗ ਚ ਆ।
ਹਾਂ, ਨਹੀਂ ਸਫਾਈ ਬਹੁਤ, ਲੇਜ਼ਰ ਕਟਿੰਗ ਹੀ ਚੱਲਦਾ ਨਾ, ਵਧੀਆ, ਨਾਲੇ ਸੋਹਣੀ ਲੱਗਦੀ ਆ ਕੱਟੀ ਹੋਈ।
ਹਾਂਜੀ ਹਾਂ ਹਾਂਜੀ ਹਾਂਜੀ
ਇਹ ਜਿਹੜੀ ਪਲੇਟਾਂ ਕੱਟੀਆਂ ਕਟਾਈਆਂ ਆਉਂਦੀਆਂ ਵੀ ਜੋੜਦੇ ਆਪ ਆ।
ਹਾਂਜੀ, ਇਹ ਫਰਮਾ ਬਣਾਇਆ ਹੋਇਆ ਆਪਣਾ, ਦਿੱਤਾ ਹੋਇਆ ਫਰਮੇ ਨੂੰ, ਫਰਮ ਤੇ ਜੁੜਦਾ ਆਪਣਾ ਸਾਰਾ ਸਮਾਨ।
ਅੱਛਾ, ਠੀਕ ਆ। ਜਿਵੇਂ ਆਹ ਮਸ਼ੀਨ ਆ ਹੁਣ ਇਹਨੂੰ ਲਾਇਆ ਹਿੱਸਾ ਤੁਸੀਂ ਆਹ, ਇਹ ਐਤਕੀ ਲਾਇਆ?
ਹਾਂਜੀ ਹਾਂਜੀ, ਨਹੀਂ, ਇਹ ਪਿਛਲੇ ਸੀਜ਼ਨ ਦਾ ਲਾਇਆ ਹੋਇਆ ਜੀ ਇਹ।
ਅੱਛਾ, ਪਿਛਲੇ ਸੀਜ਼ਨ ਲਾਇਆ ਤਾ।
ਹਾਂਜੀ ਹਾਂ,
ਠੀਕ ਆ, ਠੀਕ ਆ।
ਇੱਕ ਹੋਰ ਸੇਵਕ ਬਾਈ ਬਹੁਤ ਚੱਕਰ ਪੈਂਦਾ, ਜਿਵੇਂ ਕੋਈ ਹੁਣ ਕਹਿ ਜਾਂਦਾ ਯਾਰ, ਇਹ ਚੱਕਰਾਂ ਦੇ ਵਿੱਚ ਕੰਫਿਊਜ਼ ਬਹੁਤ ਹੁੰਦੇ ਅੱਜ ਕੱਲ੍ਹ ਆਪਣੇ ਕੰਬਾਈਨਾਂ ਵਾਲੇ। ਕੋਈ ਕਹਿੰਦਾ ਟਾਟਾ ਦਾ ਵਧੀਆ, ਕੋਈ ਕਹਿੰਦਾ ਲੇਲੈਂਡ ਦਾ ਵਧੀਆ, ਸਟਾਲੀਅਨ, ਇਹ ਕੀ ਇਹਨਾਂ 'ਚ ਕੀ ਦਿੱਕਤ ਆ?
ਨਹੀਂ ਬਈ ਦੇਖੋ ਜੀ, ਆਹ ਤਾਂ ਹੁਣ ਚੱਲਿਆ, ਹਜੇ 1.5-2 ਸਾਲ ਹੀ ਹੋਇਆ। ਇਹ ਆਪਾਂ ਸਾਰਿਆਂ ਨਾਲੋਂ ਯਾਨੀ ਕਿ ਸ਼ੁਰੂਆਤ ਆਪਣੇ ਭਾਦਸੋਂ ਹੋਈ ਆ ਹਿੱਸੇ ਦੀ।
ਆ ਇਹ ਲੇਲੈਂਡ ਦੇ ਦੀ।
ਹਾਂ, ਲੇਲੈਂਡ ਦੀ। ਇਹ ਲਾਉਣੇ ਵਾਲੇ ਆਪਾਂ ਪਹਿਲਿਆਂ 'ਚ ਆ, ਭਾਦਸੋਂ ਵਾਲੀ ਪਹਿਲਿਆਂ 'ਚ।
ਅੱਛਾ ਅੱਛਾ ਵੀ
ਹਾਂ, ਇਹ ਯਾਨੀ ਕਿ ਜਿਹੜੀ ਵੀ ਕੋਈ ਕਾਢ ਕੱਢਣੀ ਆ, ਪਹਿਲਾਂ ਦਿਮਾਗ ਇਹ ਭਾਦਸੋਂ ਵਾਲੀ ਲਾਉਂਦੇ ਨੇ।
ਹਾਂ। ਅੱਛਾ, ਮੰਨ ਲਾ ਜੇ ਕੋਈ ਮਸ਼ੀਨ ਦੇ ਵਿੱਚ ਹਿੱਸਾ ਇਹ ਲੱਗਿਆ ਤਾਂ ਲੇਲੈਂਡ ਦਾ, ਤਾਂ ਭਾਰਤੋਂ ਦੇ ਵਿੱਚ ਹੀ ਲੱਗਿਆ ਤਾਂ।
ਹਾਂ, ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਭਾਦਸੋਂ 'ਚ ਲਾਇਆ।
ਅੱਛਾ,
ਹਾਂ, ਇਹ ਚੱਕਰ ਕੱਢਣੇ, ਇਹ ਲਾਉਣਾ ਸੌਖਾ ਹੀ ਆ। ਸਭ ਤੋਂ ਮੇਨ ਗੱਲ ਆ ਚੱਕਰਾਂ ਦੀ, ਚੱਕਰ ਮੈਚ ਕਰਨੇ।
ਹਾਂ, ਠੀਕ ਆ।
ਜਿਹੜਾ ਬੰਦਾ ਚੱਕਰ ਮੈਚ ਕਰਕੇ ਲਾਉਂਦਾ, ਉਹ ਕਾਮਯਾਬ ਅੱਜ ਦੇ ਟਾਈਮ।
ਇਹ ਥੋੜਾ ਜਿਹਾ ਟਾਟਾ ਨਾਲੋਂ ਹੈਵੀ ਆ ਨਾ ਹਿੱਸਾ, ਜਿਵੇਂ ਆਹ ਐਕਸਲ ਉਕਸਲ 'ਚ ਬਹੁਤ ਚੀਜ਼ਾਂ ਹੈਵੀ ਹੈਗੀਆਂ ਨਾ।
ਹੈਵੀ ਆ, ਐਕਸਲ ਹੈਵੀ ਨੇ। ਹਾਂਜੀ ਹਾਂਜੀ।
ਇਹਦੀ ਬਈ ਰਿਪੇਅਰ ਫਿਰ ਜ਼ਿਆਦਾ ਕਿਹੜੇ ਦੀ ਨਿਕਲਦੀ ਆ?
ਰਿਪੇਅਰ ਤਾਂ ਦੇਖੋ ਜੀ, ਜੇ ਤਾਂ ਆਪਾਂ ਰਿਪੇਅਰ ਕਰਕੇ ਪਹਿਲਾਂ ਹੀ ਭੇਜਦੇ ਹਾਂ, ਰਿਪੇਅਰ ਨਿਕਲਦੀ ਹੋਣੀ।
ਹਾਂ, ਅੱਛਾ,
ਹੁਣ ਜੇ ਆਪਾਂ ਹੁਣ ਦੇਖਦੇ ਹਾਂ, ਚੱਲ ਜਿਹੜੇ ਚੱਲਦੇ ਆ ਰਹੇ ਨੇ, ਉਹਦੇ ਹਿਸਾਬ ਨਾਲ ਟਾਟਾ ਦੀ ਰਿਪੇਅਰ ਵੱਧ ਹੈ, ਹੱਡ ਪਤਲੇ ਨੇ ਉਹਦੇ।
ਹੂੰ ਹੂੰ ਵੀ ਟਾਟਾ ਦੀ ਆ ਵੀ ਫਰਕ ਤਾਂ ਪੈਂਦਾ ਹੀ ਆ, ਇੱਕ ਲੋਹਾ ਨਾ ਮਜ਼ਬੂਤ ਲੱਗਣਾ, ਇਹਦਾ ਕੱਡੀ ਇਹਦੀ ਹਾਂਡੀ ਕਿੱਡੀ ਇਹਦੀ।
ਹਾਂਜੀ ਹਾਂਜੀ। ਆਪਾਂ ਹਾਂਜੀ ਹਾਂ, ਆਪਾਂ ਨੇ ਹਿੱਸਾ ਤਿਆਰ ਕਰਿਆ, ਉਹ ਐਜ ਏ ਟਰਾਇਲ ਚੱਲ ਰਿਹਾ ਜੀ ਐਤਕੀ।
ਹੂੰ,
ਜੇ ਕਾਮਯਾਬ ਹੋ ਗਿਆ, ਟਰਾਇਲ ਆਪਣਾ ਪਾਸ ਹੋ ਗਿਆ, ਆਪ ਦਾ ਹਿੱਸਾ ਬਣਵਾਇਆ ਸਪੈਸ਼ਲ ਆਪ ਢਲਾਈ ਕਰਕੇ ਉਹਨੂੰ, ਜੇ ਕਾਮਯਾਬ ਗਾਹਾਂ ਲਾਂਚ ਕਰਾਂਗੇ ਉਹ।
ਆਪ ਦਾ ਹੀ। ਅੱਛਾ, ਵੀ ਮੰਨ ਲਾ ਆਹ ਸਿਸਟਮ ਮੰਨ ਲਾ ਕੱਢੇ ਦੇਣਾ ਆਹ ਜਾਂ ਜਿਹੜਾ ਜੰਮੂ ਨੂੰ ਜਾਂ ਪਠਾਨਕੋਟ ਨੂੰ ਜਾਂਦੇ, ਜਾਣਾ ਬੰਦ ਕਰ ਦੂੰਗੇ।
ਕੱਢਤਾ ਜੀ, ਕੱਢਤਾ। ਹਾਂ, ਜਾਣਾ ਬੰਦ ਕਰ ਦੇਣਾ ਬਸ ਆਪਾਂ ਨੇ।
ਅੱਛਾ, ਉਹ ਇਹੀ ਕਾਪੀ 'ਚ ਬਣੂਗਾ ਕਿ ਵੀ ਹਾਂਡੀ ਹੁੰਡੀ 'ਚ ਨਿਕਲੂਗੀ ਵਿੱਚ ਤੇ ਫਿਰ?
ਹਾਂ ਜੀ ਹਾਂ। ਉਹ ਆਪਣਾ ਬਸ ਇੱਕ ਟਰਾਇਲ ਚੱਲ ਰਿਹਾ ਜੀ, ਤੁਹਾਨੂੰ ਦਿਖਾਵਾਂਗੇ ਉਹਦੀ ਝਲਕ ਵੀ, ਇਸ ਸੀਜ਼ਨ 'ਚ ਦਿਖਾਵਾਂਗੇ ਉਹਦੀ ਵੀ ਆਪਾਂ ਆਹ ਲਾਇਆ ਹੋਇਆ।
ਅੱਛਾ, ਵੀ ਮੰਨ ਲਾ ਚੈੱਕ ਕਰ ਰਹੇ ਆ ਜੇ, ਜਦੋਂ ਮੰਨ ਲਾ ਪੂਰਾ 100% ਕਾਮਯਾਬ ਫੇਰ ਭੇਜੇਗਾ।
ਚੱਲ ਰਿਹਾ। ਹਾਂ ਜੀ ਹਾਂ। ਫੇਰ ਲਾਵਾਂਗੇ, ਲਾਂਚ ਕਰਾਂਗੇ ਉਹਨੂੰ।
ਠੀਕ ਆ।
ਹਾਂਜੀ ਹਾਂ।
ਨਹੀਂ ਵਧੀਆ ਇਹ ਤਾਂ ਵੀ ਜਿਹੜਾ ਇੱਕ ਸਟਾਲੀਅਨ ਦਾ ਕਹਿੰਦੇ ਆ, ਉਹਦਾ ਕੀ ਫਰਕ ਆ?
ਸਟਾਲਿਨ ਇਹੀ ਆ, ਲੇਲੈਂਡ ਨੂੰ ਸਟਾਲਿਨ ਕਹਿੰਦੇ ਨੇ, ਮਾਡਲ ਹੈ ਇਹ।
ਅੱਛਾ, ਲੇਲੈਂਡ ਨੂੰ ਸਟਾਲੀਅਨ ਕਹਿੰਦੇ ਆ।
ਹਾਂਜੀ ਹਾਂ।
ਠੀਕ ਆ, ਇਹ ਸਟਾਲੀਅਨ ਦਾ ਹਿੱਸਾ ਇਹ ਆ, ਹੈਂ?
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਬਹੁਤ ਲੋਕ ਕਹਿੰਦੇ ਸਾਡੇ ਕਾਫ ਢਿੱਲੇ ਹੁੰਦੇ ਨੇ, ਆਹ ਟੁੱਟ ਟੁੱਟ ਜਾਂਦੇ ਨੇ।
ਹਾਂ,
ਹੁਣ ਆਹ ਤੁਹਾਡੇ ਸਾਹਮਣੇ ਹੀ ਆ, ਇਹ ਪੂਰਾ ਸੀਜ਼ਨ ਲਾ ਕੇ ਆਈ ਵੀ ਆ ਮਸ਼ੀਨ ਇਹ।
ਹੁਣ ਤਾਂ ਬਸ ਸਾਲ ਹੋ ਗਿਆ ਝੋਨੇ ਝੋਨੇ 'ਚ ਵੀ।
ਹਾਂ, ਸਾਲ ਹੋ ਗਿਆ ਪੂਰਾ ਪੂਰਾ ਵੱਢਿਆ ਇਹਨਾਂ ਨੇ, ਝਾਰਨੇ ਪਾਉਣੇ ਨੇ ਇਹਨਾਂ ਨੇ, ਝਾਰਨੇ ਵਾਸਤੇ ਸਪੈਸ਼ਲ ਆਈ ਆ ਮਸ਼ੀਨ।
ਅੱਛਾ ਅੱਛਾ, ਝਾਰਨੇ ਵਾਸਤੇ ਆਈ ਆ।
ਹਾਂ ਜੀ ਹਾਂ। ਤੇ ਤੁਸੀਂ ਲਾ ਲਓ ਹਿਸਾਬ ਵੀ ਹਿੱਸਾ ਉੱਕਣੇ ਆ, ਇਹਨੇ ਕੁਝ ਨਹੀਂ ਖੋਲਿਆ ਵੈਸੇ ਤੱਕ।
ਠੀਕ। ਨਹੀਂ, ਹਿੱਸਾ ਤਾਂ ਰੀਜਨ ਵਾਲੇ ਔਕਣੇ ਜਿੱਕਣਾ, ਮਤਲਬ ਖੁੱਲੇ ਤਾਂ ਲੱਗੇ ਪਤਾ ਲੱਗ ਜਾਂਦਾ।
ਹਾਂ ਜੀ ਹਾਂ।
ਬਾਕੀ ਜਿਵੇਂ ਆਹ ਚੀਜ਼ਾਂ ਬਾਈ, ਇੱਥੇ ਪਾਣੀ ਪੂਣੀ ਖਰਾਬ ਨਹੀਂ ਕਰਦਾ ਫੇ?
ਨਹੀਂ, ਸੀਲਾਂ ਵੀਰੇ ਆਪਾਂ ਨਵੀਆਂ ਪਾ ਕੇ ਦਿੰਦੇ ਹਾਂ, ਤਾਂ ਹੀ ਪਾ ਕੇ ਦਿੰਦੇ ਹਾਂ।
ਠੀਕ ਆ, ਵੀ ਤੇਲ ਦੇ ਵਿੱਚ ਨਹੀਂ ਜਾ ਕੇ ਕੰਮ ਖਰਾਬ ਹੁੰਦਾ ਨਾ ਇਹ।
ਹਾਂਜੀ ਹਾਂਜੀ ਹਾਂ ਹਾਂ। ਆਪਣਾ ਜਿਹੜਾ ਗਰੀਸ ਗਰੂਸ ਵਰਤਦੇ ਹਾਂ ਆਪਾਂ, ਸਾਰਾ ਜੈਲ ਗਰੀਸ ਵਰਤਦੇ ਹਾਂ ਲੀਥੀਅਮ ਵਾਲਾ।
ਠੀਕ ਆ,
ਹਾਈ ਉਹਦਾ ਹੁੰਦਾ ਗਰੀਸ ਦਾ, ਯਾਨੀ ਕਿ ਹਲਕਾ ਨਹੀਂ ਚੀਜ਼ ਪਾਉਂਦੇ ਕੋਈ ਵੀ।
ਠੀਕ ਆ। ਇਹ ਤਾਂ ਹੋ ਗਿਆ ਇਹਦਾ ਹਿੱਸਾ ਹਨਾ, ਵੀ 4 ਵੀਲ ਆਪਾਂ ਕਿਸੇ ਵੀ ਮਸ਼ੀਨ ਤੇ, ਘਰੇ ਖੜੀ ਮਸ਼ੀਨ ਤੇ ਲਗਵਾ ਸਕਦੇ ਹਾਂ ਆਸਾਨੀ ਦੇ ਨਾਲ। ਕੋਈ ਇਹ ਨਹੀਂ ਹੈਗਾ ਵੀ ਲੰਬਾ ਚੌੜਾ ਕੰਮ ਆ, 2 ਦਿਨ, 3 ਦਿਨ, 4 ਦਿਨ, ਹਫਤਾ ਹਨਾ ਤੁਹਾਡੇ ਘਰੇ ਖਲਾਰਾ ਪਊਗਾ। ਇਹਨੇ ਸਾਰਾ ਸਿਸਟਮ ਆ ਜਿਹੜਾ ਇੱਥੇ ਤੋਂ ਤਿਆਰ ਕਰਕੇ ਲਿਜਾਣਾ, ਧਰਤਾ ਗੱਡੀ ਦੇ ਵਿੱਚ ਹਨਾ। ਉਹ ਪਿਆ ਇਹਦਾ ਗੇਅਰ, ਨਾਲ ਦੀ ਨਾਲ ਟਾਪੇ ਟੂਪੇ ਰੰਗ ਹੋਈ ਜਾਂਦੇ, ਰਿਮ ਰੰਗ ਹੋ ਗਏ। ਇਹ ਸਾਰਾ ਤੁਹਾਡੇ ਘਰੇ ਜਾ ਕੇ ਨਾ ਫਿਟਿੰਗ ਕਰਕੇ ਇਹਨੇ ਆਪਦਾ ਕੰਮ ਆ ਜਿਹੜਾ ਕਰਕੇ ਘਰ ਨੂੰ ਆ ਜਾਣਾ। ਬਾਕੀ ਸੇਵਕ ਬਾਈ, ਦਸ਼ਮੇਸ਼ 9100। ਇਹ ਰਿਪੇਅਰ ਵਾਸਤੇ ਆਈ ਹੋਈ ਆ?
ਹਾਂਜੀ ਹਾਂਜੀ ਹਾਂਜੀ।
ਵਿੱਚੇ ਰਿਪੇਅਰਾਂ ਦਾ ਕੰਮ ਵੀ ਕਰੀ ਜਾਣਾ ਨਾਲ।
ਹਾਂ, ਰਿਪੇਅਰਾਂ ਦਾ ਕੰਮ ਆਪਣਾ ਸ਼ੁਰੂ ਤੋਂ ਹੀ ਆ।
ਠੀਕ ਆ।
ਹਾਂ, ਰਿਪੇਅਰਾਂ ਦਾ, ਨਵੀਆਂ ਦਾ ਕੰਮ ਤਾਂ ਹੈਗਾ ਹੀ ਆ।
ਮੰਨ ਲਾ ਹੁਣ ਰਿਪੇਅਰ ਤਾਂ ਚੱਲ ਮੰਨ ਲਾ ਵੀ ਅਗਲੇ ਦੇ ਬੰਦੇ ਵੀ ਕਰ ਲੈਂਦੇ ਆ।
ਹਾਂਜੀ ਹਾਂਜੀ।
ਜਿਵੇਂ ਮੰਨ ਲਈਏ ਆਪਾਂ ਹੁਣ ਵੀ ਆਹ ਮਸ਼ੀਨ ਆ, ਅਗਲੇ ਦੇ ਫੋਰਮੈਨ ਆ।
ਅਗਲਾ ਨੁਕਸ ਨਹੀਂ ਫੜਦਾ ਨਾ, ਬਾਡੀਆਂ ਸਾਈਜ਼ ਖਰਾਬ ਨੇ, ਇਹਨਾਂ ਦੇ ਸਾਈਜ਼ ਵੀ ਨਹੀਂ ਕਰਦੇ ਆਪ।
ਅੱਛਾ, ਹੁਣ ਆ ਗੇਅਰ ਦੇ ਜਿਹੜੇ ਵੱਟ ਸਾਈਡਾਂ ਦੇ ਬੈਰਿੰਗ ਪਏ ਨੇ, ਉਹ ਢਿੱਲੇ ਹੋ ਗਏ।
ਹਾਂ, ਢਿੱਲੇ ਹੋ ਗਏ। ਉਹਨਾਂ ਨੇ ਇੱਕ ਨੇ ਨਵਾਂ ਪਾ ਦਿਆ ਕਰਨਾ ਬਸ।
ਠੀਕ ਆ। ਠੀਕ ਆ,
ਉਹ ਗਾਂ ਫਿਰ ਗੇਅਰਾਂ ਨੂੰ ਖਰਾਬ ਕਰਦੀ ਆ।
ਵੀ ਉਹ ਚੀਜ਼ ਨਹੀਂ, ਨੁਕਸ ਨਹੀਂ ਚੱਕਦੇ ਹਨਾ।
ਹਾਂ, ਨੁਕਸ ਨਹੀਂ ਚੱਕਦੇ। ਹੁਣ ਆਹ ਬਾਡੀਆਂ ਪਾਟੀਆਂ ਪਈਆਂ ਨੇ, ਸਾਰਾ ਹੱਲ ਇਸਦਾ ਹੱਲ ਕਰਕੇ ਭੇਜਦੇ ਪੂਰੇ।
ਠੀਕ, ਵੀ ਮੰਨ ਲਾ ਐਨ ਬੈਰਿੰਗਾਂ ਦੇ ਸਾਈਜ਼ ਸੂਝ ਜਾਂ ਨਵੇਂ ਬਣਾਏਗਾ ਹੁਣ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਵੀ ਬਾਕੀ ਜਿਵੇਂ ਚਾਦਰ ਚੂਦਰ ਦਾ ਕੋਈ ਹੋਰ ਗੈਰ ਡਰਮ ਲੱਲਾ ਭੱਬਾ ਕੋਈ ਸਾਰਾ ਵੀ ਉਹ
ਸਾਰਾ A to Z repair ਦਾ ਕੰਮ ਪੂਰਾ ਆਪਣਾ।
ਵੀ ਫੁੱਲ, ਚਾਹੇ ਮਸ਼ੀਨ ਅਗਲਾ ਕਬਾੜ ਚ ਲਿਆ ਕੇ ਧਰ ਦੇਵੇ।
ਹਾਂ, ਫੁੱਲ, ਜਿਹੜੀ ਮਰਜ਼ੀ ਮਸ਼ੀਨ। ਹਾਂਜੀ ਹਾਂਜੀ।
ਠੀਕ ਆ। ਵੀ ਰਿਪੇਅਰ ਕਰਕੇ ਨਾਲ ਰਿਪੇਅਰ ਵੀ ਕਰਕੇ ਦੇਣੀ ਆ, ਨਾਲ ਜੇ ਵੀ ਚਾਦਰ ਚੂਦਰ ਕੋਈ ਉਹ ਵੀ ਸਾਰਾ ਸੈੱਟ ਕਰਕੇ ਦੇਣਾ।
ਸਾਰਾ ਰਿਪੇਅਰ ਦਾ ਕੰਮ ਜੀ, ਕੋਈ ਔਗਰ ਬਣਾਉਣਾ, ਛਤਰੀ ਬਣਾਉਣੀ ਆ, ਕੈਬਨ ਦਾ ਕੰਮ ਆ, ਰੰਗ ਦਾ ਕੰਮ ਆ, ਸਟਾਫ ਆ, ਰਿਪੇਅਰ ਸਾਰਾ ਕੰਮ ਆਪਣੇ ਕੋਲ ਹੈਗਾ।
ਠੀਕ ਆ। ਵੀ ਜਦੋਂ ਮੰਨ ਲਓ ਕੋਈ ਜਦੋਂ ਮਸ਼ੀਨ ਤੇਰੇ ਅੰਦਰ ਵਰਕਸ਼ਾਪੇ ਆ ਗਈ, ਬਾਹਰ ਨਹੀਂ ਭੇਜਣੀ ਮੁੜ ਕੇ, ਵੀ ਐਨ ਮੰਨ ਲਾ 25 26 ਮਾਡਲ ਬਣਾ ਕੇ ਕੱਢਣੀ ਆ।
ਆਪਣੇ ਪੱਕੇ ਬੰਦੇ ਰੱਖੇ ਹੋਏ ਨੇ ਸਾਰੇ। ਹਾਂਜੀ ਹਾਂਜੀ। ਹਾਂ, ਬਾਹਰ ਨਹੀਂ ਭੇਜਦੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਜਿਵੇਂ ਬਾਈ ਸਟਾਫ ਸਟੂਫ ਬੱਕਰਾ ਇਹ ਵੀ ਫੇਰ ਆਪੇ ਬਣਾਉਣਾ?
ਨਹੀਂ, ਸਟਾਫ ਵਗੈਰਾ ਆਪਾਂ ਨੂੰ ਰੈਡੀਮੇਡ ਲੈਣੇ ਪੈਂਦੇ ਨੇ। ਹੁਣ ਇਹ ਹੁਣ ਵੈਲਡਿੰਗ ਬੁਲਡਿੰਗ ਸਾਰੀ ਹੋ ਗਈ।
ਅੱਛਾ, ਜਣੀ ਐਨ ਤਸੱਲੀ ਕਰਤੀ ਚਾਹੇ।
ਹਾਂ, ਹੁਣ ਇਹ ਪੇਂਟ ਦੇ ਨੇ।
ਅੱਛਾ, ਇਹ ਮਸ਼ੀਨ ਪੇਂਟ ਹੋ ਕੇ ਜਾਊਗੀ।
ਹਾਂ, ਪੇਂਟ ਹੋ ਕੇ ਜਾਊਗੀ ਪੂਰੀ।
ਅੱਛਾ, ਇਹ ਸੇਵਕ ਦਾ ਨਾ ਪੇਜ ਆ ਇੰਸਟਾਗ੍ਰਾਮ ਤੇ, ਕਿਹੜਾ ਕਿਆ ਨਾਮ ਤੇ ਆ ਪੇਜ?
ਹਾਂਜੀ ਹਾਂ। ਸੇਵਕ ਇੰਪਲੀਮੈਂਟਸ ਨਾਮ ਤੇ ਆ।
ਇਹਦੇ ਸੇਵਕ ਦਾ ਨਾਂ ਤੇ ਪੇਜ ਆ। ਮੈਂ ਕਹਿੰਦਾ ਵੀ ਆਹ ਮਸ਼ੀਨ ਤੁਸੀਂ ਅੱਜ ਮੇਰੀ ਵੀਡੀਓ 'ਚ ਦੇਖ ਲਓ। ਕਿੰਨੇ ਕੁ ਦਿਨ ਤੱਕ ਇਹ ਮਸ਼ੀਨ ਦੀ ਵੀਡੀਓ ਪਾ ਦੇਂਗਾ ਆਪਣੇ ਪੇਜ ਤੇ?
ਇਹ 20 ਦਿਨਾਂ ਬਾਅਦ ਇਹ ਰੰਗ ਪੂਰੇ ਫਾਈਨਲ ਹੋ ਜਾਣ।
ਵੀ ਐਨ 25 ਮਾਡਲ ਬਣਾ ਦੇਗਾ।
ਤਸੱਲੀ। ਹਾਂਜੀ ਹਾਂ ਹਾਂ।
ਬਸ ਆਰਸੀ ਤੇ ਪਤਾ ਲੱਗੂਗਾ ਜਾਂ ਟਾਇਰਾਂ ਤੇ ਪਤਾ ਲੱਗੂਗਾ ਵੀ ਮਸ਼ੀਨ ਇਹ ਪੁਰਾਣੀ ਆ, ਨਹੀਂ ਤਾਂ ਬਿਲਕੁਲ ਹੀ ਜੱਜਮੈਂਟ ਨਹੀਂ ਹੁੰਦੀ ਇਹਦੀ।
ਹਾਂਜੀ ਹਾਂਜੀ।
ਬਾਕੀ ਆਹ ਕੀ ਬਣਾਈ ਜਾਂਦਾ ਫੋਰਮੈਨ?
ਇਹ ਸਕੰਜਾ ਬਣਾਇਆ ਜੀ।
ਅੱਛਾ, ਜਿਹੜਾ ਆਪਾਂ ਆਪਣੇ ਮੇਰੇ ਵਾਲੇ ਨਾਲ ਦਾ ਬਹੁਤ ਉਹਦੀ ਸਕੰਜੇ ਦੀ ਤੇਰੀ ਵਧੀਆ ਜਾਣੀ ਰਿਹਾ, ਆਪਾਂ ਨੂੰ ਸਮਾਨ ਤੇ ਬਹੁਤ ਛੁਟਕਾਰਾ ਹੋ ਗਿਆ।
ਹਾਂਜੀ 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 ਹਾਂਜੀ
ਨਹੀਂ ਕੀ ਹੁੰਦਾ ਤਾਂ ਮਸ਼ੀਨ ਬਾਅਦ ਚ ਖੜਾਉਣੀ, ਪਹਿਲਾਂ ਸਮਾਨ ਲਾਉਣ ਲੱਗ ਜਾਂਦੇ ਤੇ, ਪਰ ਜਿੱਦਾਂ ਦਾ ਫੋਰਮੈਨ ਨੇ ਸਕੰਜਾ ਬਣਾਇਆ ਸਾਡੇ ਨੇ, ਮੈਂ ਕਹਿੰਦਾ ਵੀ ਸਵਾਦ ਲਿਆ ਤਾ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ।
ਸਮਾਨ ਦੀ ਲਾਉਣ ਦੀ ਲੋੜ ਨਹੀਂ, ਬਸ ਸਕੰਜਾ ਲਾ ਕੇ ਫੋਰਮੈਨ ਆਪਣਾ ਵੱਢਣ ਲੱਗ ਜਾਂਦੇ ਆ।
ਮੈਂ ਕਹਿੰਦਾ ਜੀ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ ਹੈਗੀ।
ਹੈਂ, ਮੈਂ ਕਹਿੰਦਾ ਸਵਾਦ ਲਿਆ ਤਾ ਸਕੰਜੇ ਨੇ, ਵੀ ਨਾ ਕੋਈ ਰੋਟੀ ਪਾਣੀ ਵਾਲੀ ਟੈਨਸ਼ਨ,
ਸਾਰਾ ਰੋਟੀ ਪਾਣੀ ਸਾਰਾ ਬਲੌਕ ਹੁੰਦਾ ਜੀ,
ਢੱਕਣ ਖੋਲੀ ਦਾ
ਆਪਣਾ ਮੇਨ ਆ ਵੀ ਟੂਲ 'ਚ ਪਾਣੀ ਨਹੀਂ ਜਾਂਦਾ, ਜਿਹੜੀ ਆਪਣੀ ਮੇਨ ਗੱਲ ਆ।
ਢੱਕਣ ਖੋਲੀ ਦਾ ਉੱਤੇ।
ਨਹੀਂ ਜਾਂਦਾ ਨਹੀਂ ਬਾਈ।
ਹਾਂ ਆਪਣਾ।
ਹੁਣ ਦੇਖ ਲੈ ਮਸ਼ੀਨ ਬਾਹਰੇ ਖੜੀ ਆ ਕਿ ਦੋ ਤਿੰਨ ਮੀਂਹ ਪੈ ਲਏ ਉੱਤੇ, ਅੱਜ ਮੈਂ ਖੋਲ ਕੇ ਟੰਗਾਂ ਜੀਆਂ ਲਾਈਆਂ ਥੱਲੇ ਮੈਂ ਵੀ, ਟੂਲ ਐ ਜਮੀ ਸੁੱਕੇ ਪਏ ਆ।
ਹਾਂਜੀ ਹਾਂਜੀ ਹਾਂ। ਹਾਂ, ਬਾਕੀ ਆਪਣਾ ਜਿਹੜਾ ਕਟਰਾਂ ਕੁਟਰਾਂ ਦੇ ਜਿਨ੍ਹਾਂ 'ਚ ਪ੍ਰੋਬਲਮ ਆ, ਜਿਵੇਂ ਫਰਸ਼ ਲਾਉਣਾ ਕਿਸੇ ਦਾ।
ਹਾਂ, ਇਹ ਚੀਜ਼ ਮੇਨ ਹੈ ਹਨਾ, ਇਹ ਜਾ ਰਿਹਾ ਹੁਣ ਜ਼ੋਰ ਆਉਣਾ ਇਹਨਾਂ ਦਾ ਵੀ।
ਹਾਂਜੀ ਹਾਂ। ਸਭ ਤੋਂ ਵੱਧ ਫਰਸ਼ਾਂ ਦਾ ਖਰਾਬ ਹੁੰਦਾ ਕੰਮ। ਆਪਣੇ ਲਵੇ ਸਾਰਾ ਹੱਲ ਹੈਗਾ, ਸਟੀਲ ਦੀ ਚਾਦਰ ਆਪਣੇ ਲਵੇ ਸਾਰਾ ਪ੍ਰੋਪਰ ਹੈਗਾ ਮਾਲ।
ਜਿਹੜੇ ਜਿਵੇਂ ਕੰਪਨੀ ਸਟੀਲ ਦੀ ਚਾਦਰ ਲਾ ਕੇ ਦਿੰਦੀ ਹੈ, ਵੀ ਉਹਦੇ ਨਾਲ ਦੀ ਚਾਦਰ ਲਾ ਦਿੰਦਾ।
ਹਾਂਜੀ ਹਾਂਜੀ ਹਾਂ, 304 ਗ੍ਰੇਡ ਦੀ ਟਾਟਾ ਚਾਦਰ ਹੁੰਦੀ ਸਾਰੀ।
ਅਗਲੇ ਦੀ ਇੱਛਾ ਉਹ ਤਾਂ ਵੀ ਜਿਹੋ ਜਿਹੀ ਲਵਾਉਣੀ ਆ ਨਾ, ਜਿੰਨਾ ਕੁ ਬੰਦੇ ਨੇ ਕੋ ਕਰਨਾ।
ਹਾਂਜੀ ਹਾਂ, ਅਗਲੇ ਦੀ। ਹਾਂਜੀ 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 ਹਾਂਜੀ।
ਬਾਕੀ ਤੁਹਾਨੂੰ ਦੱਸਿਆ ਹੀ ਹੈ ਨਾ, ਜਿਵੇਂ ਇਹਨੇ ਰਿਪੇਅਰ, ਫੋਰ ਵੀਲ ਹਿੱਸਾ, ਆਪਣੇ ਕੰਬਾਈਨ ਦੇ ਮੂਹਰੇ ਸਟਿੱਪਣੀ ਵਾਲਾ ਸਕੰਜਾ ਹੋ ਗਿਆ, ਇਹਦੇ ਤੇ ਇੱਕ ਬਕਾਇਦਾ ਟੂਲ ਲੱਗੂਗਾ, ਇੱਕ ਰਸੋਈ ਲੱਗੂਗੀ, ਹੈ ਨਾ। ਜਿਵੇਂ ਆਪਣੇ ਕਹਿੰਦੇ ਆਪਾਂ, ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਆਪਣੀ ਹੱਡ ਬੀਤੀ ਦੱਸੀ ਆ ਵੀ ਅੱਗੇ ਕੀ ਹੁੰਦਾ ਤਾ, ਸਮਾਨ ਲਾਹੁਣਾ ਪੈਂਦਾ ਤਾ ਮਸ਼ੀਨ ਦੇ ਵਿੱਚ, ਚੜ੍ਹਾਉਣਾ ਪੈਂਦਾ ਤਾ, ਪਰ ਜਿੱਦਣ ਦਾ ਅਸੀਂ ਇਹ ਤੇ ਬਣਾ ਕੇ ਦਿੱਤਾ ਨਾ ਸਕੰਜਾ, ਇੰਨੀ ਆਰਾਮਦਾਰੀ ਆ ਵੀ ਸਕੰਜੇ ਵਾਲਾ ਦਾ, ਸਮਾਨ ਵਾਲਾ ਦਾ ਲਫੜਾ ਹੀ ਖਤਮ ਹੋ ਗਿਆ। ਬਾਕੀ ਜਿਵੇਂ ਰਿਪੇਅਰ ਕਰਾਉਣੀ ਆ ਕਿਸੇ ਨੇ ਕੋਈ ਮਸ਼ੀਨ ਹੈ ਨਾ, ਪੂਰੀ ਪੇਂਟ ਕਰਾਉਣੀ ਆ, ਉਹ ਵੀ ਹੋ ਜਾਊਗੀ। ਜਿਵੇਂ ਆਪਾਂ ਕਹਿ ਦਈਏ ਛਤਰੀ ਛੁਤਰੀ ਕਿਸੇ ਦੀ ਖਰਾਬ ਆ ਜਾਂ ਕੋਈ ਨਵੀਂ ਲਵਾਉਣੀ ਆ, ਉਹ ਵੀ ਲੱਗ ਜਾਊਗੀ। ਬਕਾਇਦਾ ਪੂੰਛ, ਔਗਰ, ਸਾਰਾ ਕੁਛ A to Z। ਮੰਨ ਲਓ ਤੁਸੀਂ ਮਸ਼ੀਨ ਇਹਦੇ ਵਿੱਚ ਹੈ ਨਾ ਕਬਾੜ ਤੋਂ ਲਿਆ ਕੇ ਅੰਦਰ ਵਾੜ ਦਿਓ, 25 ਮਾਡਲ ਮਸ਼ੀਨ ਬਣਾ ਕੇ ਲੈ ਜਿਓ। ਇਹੋ ਜਿਹੀ ਇਹਦੇ ਕੰਮ ਦੀ ਜਿਹੜੀ ਕੁਆਲਿਟੀ ਆ। ਬਾਕੀ ਤੁਹਾਨੂੰ ਦੱਸਿਆ ਨਾ ਫੋਰ ਵੀਲ ਹਿੱਸਾ ਜਿਹੜਾ ਨਾ ਵੀ ਕੀ ਕੀ ਇਹਦੇ ਵਿੱਚ ਜਿਹੜਾ ਇਹ ਕਰਕੇ ਦਿੰਦਾ, A to Z repair ਕਰਕੇ ਦਿੰਦਾ ਹਿੱਸੇ ਦੀ। ਇਹ ਕਰਾਊਨ, ਗੇਅਰ, ਸਾਰੀਆਂ ਸੀਲਾਂ ਸੂਲਾਂ ਐਨ ਓਕੇ ਦੀਆਂ ਕਰਕੇ ਦਿੰਦਾ, ਪੇਂਟ ਮਾਰ ਕੇ ਦਊਗਾ। ਜਿਹੋ ਜਿਹਾ ਤੁਹਾਡੀ ਮਸ਼ੀਨ ਹੋਊਗੀ, ਇਹ ਨਹੀਂ ਜੱਜਮੈਂਟ ਹੋਊਗੀ ਵੀ ਜਾਂ ਕੰਪਨੀ ਦਾ ਲੱਗਿਆ ਜਾਂ ਬਾਹਰੋਂ ਲੱਗਿਆ, ਹੈ ਨਾ। ਬਾਕੀ ਗੇਅਰ ਦੀ ਕੁਆਲਿਟੀ ਹੈ ਜਿਹੜੀ, ਇਹ ਗੇਅਰ ਆ ਜਿਹੜੇ, ਇਹ ਵੀ ਹਰ ਤਰ੍ਹਾਂ ਦੀ ਹੈ ਨਾ ਉਹ ਇਹਦੇ ਕੋਲ ਹਰੇਕ ਮਸ਼ੀਨ ਦਾ ਗੇਅਰ ਆ, ਕਿਸੇ ਦਾ ਚਾਹੇ ਸਪੈਸ਼ਲ ਆ, ਚਾਹੇ ਕੋਈ ਇੰਪੋਰਟਡ ਆ, ਜੋ ਵੀ ਹੈਗਾ ਨਾ। ਬਾਕੀ ਜਿਹੜਾ ਮੇਨ ਗੇਅਰ ਆ ਇਹਦਾ ਆਹ ਏ, ਜਿਹੜਾ ਇਹ ਆਪ ਦਾ ਲਾਉਂਦਾ, ਇਹਨੇ ਇਹਦੀਆਂ ਖੂਬੀਆਂ ਦੱਸੀਆਂ ਇੱਕ ਦੋ ਨਾ, ਵੀ ਜਿਹੜਾ ਤੇਲ ਆ ਉਹ ਗੇਅਰਾਂ ਦੇ ਵਿੱਚ ਤੇਲ ਆ ਥੋੜ੍ਹਾ ਜਿਹਾ ਔਖਾ ਚੜ੍ਹਦਾ। ਇਹਦੇ ਵਿੱਚ ਕੀ ਆ ਹਨਾ, ਵਿੱਚ ਤੇ ਬਾਈ ਤੁਹਾਨੂੰ ਮੈਂ ਦਿਖਾਊਂਗਾ ਕਿਸੇ ਦਿਨ ਖੋਲ੍ਹਿਆ ਹੋਇਆ ਗੇਅਰ ਇਹਦਾ, ਜਿਹੜਾ ਉਹ ਗੇਅਰ ਆ, ਇਹ ਗੇਅਰ ਦਾ ਸਿਸਟਮ ਆ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਕਿਹੜੀ ਚੀਜ਼ ਦੇ ਹਾਂ, ਜੌਂਡੀਅਰ ਦੀ ਰਾਡ ਹੁੰਦੀ ਆ ਨਾ ਜਿੱਕਣ, ਉੱਕਣਾ ਗੇਅਰ ਨਿਕਲਦਾ ਇਹਦਾ।
ਜੌਂਡੀਅਰ ਦੀ ਰਾਡ ਵਾਂਗ ਨਿਕਲਦੀ ਆ।
ਕੋਈ ਰਾਡ ਹੈ, ਬਾਹਰੇ ਰਾਡ ਦਿਖਦੇ ਤੁਹਾਨੂੰ, ਅੰਦਰ ਦਾ ਬਹੁਤ ਵਧੀਆ ਪ੍ਰੋਜੈਕਟ ਹੈ ਇਹਦੇ। ਮੈਂ ਖੁੱਲ੍ਹਾ ਦੇਖਿਆ ਨਾ ਆਪ ਵੀ ਇਹਦਾ ਜਿਹੜਾ ਬੈਰਿੰਗ ਆ, ਇਹ 'ਚ ਵੀ ਆ ਤੇਲ ਵਧੀਆ ਚੱਲਦਾ ਹੈ ਨਾ, ਇਹਦੇ ਵਿੱਚ ਵੀ ਤੇਲ ਚੱਲਦਾ।
ਵੱਡੇ ਬੈਰਿੰਗ ਨੇ ਹੈਵੀ 'ਚ।
ਹਾਂ, ਵੱਡੇ ਬੈਰਿੰਗ ਆ ਬਹੁਤ। ਜਾਣੀ ਜੇ ਕੋਈ ਹੈ ਨਾ ਉਹਦੇ ਨਾਲ ਕਰਦਾ ਰਿਪੇਅਰਾਂ, ਐਤਕੀ ਆਪਾਂ ਨੇ ਵੀ ਕਈ ਇਹਨੂੰ ਮੌਕੇ ਦਿੱਤੇ ਆ ਰਿਪੇਅਰਾਂ ਦੇ, ਜਿਵੇਂ ਹਰਦੇਵ ਦੇ ਰਿਸ਼ਤੇਦਾਰਾਂ ਦੀ ਲੈ ਗਏ ਤੇ ਮਸ਼ੀਨ।
ਹਾਂ, ਇੱਕ ਨੰਬਰ ਚੱਲੀ ਆ ਬਾਈ ਉਹ।
ਅੱਛਾ।
ਹਾਂ।
ਫੁੱਲ ਰਿਪੇਅਰ ਕਰੀ ਦੀ ਉਹ ਵੀ, ਹੈ ਨਾ?
ਰਿਪੇਅਰ ਕਰੀ ਆ, ਫੁੱਲ ਮੋਡੀਫਿਕੇਸ਼ਨ ਕਰੀ ਆ, ਉਹਦੇ ਰੰਗ ਪੇਂਟ ਨਵੇਂ ਮਾਡਲ 'ਚ ਸਾਰਾ ਕੰਮ ਕਰਾਇਆ ਉਹਨਾਂ ਨੇ।
ਠੀਕ ਆ।
ਹਾਂਜੀ ਹਾਂ।
ਜਾਣੀ ਵਧੀਆ ਐਨ ਚੱਲੀ ਆ।
ਹਾਂ।
ਠੀਕ ਆ, ਬਸ ਆਹੀ ਆ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਨੰਬਰ ਬੋਲ ਦੇ ਆਪਣਾ ਇੱਕ ਵਾਰ ਮੈਂ।
ਨੰਬਰ ਮੇਰਾ ਹੈਗਾ ਜੀ 9517300288।
288। ਬਾਈ ਦੀ ਲੋਕੇਸ਼ਨ ਤੁਹਾਨੂੰ ਮੈਂ ਨਾ ਸੇਵਕ ਦੀ ਦਿਖਾਤੀ ਵੀ ਕਿੱਥੇ ਦੀ ਇਹਦੀ ਲੋਕੇਸ਼ਨ ਆ, ਉਹ ਤੁਹਾਨੂੰ ਮੈਂ ਬਾਹਰੋਂ ਹੀ ਦਿਖਾਤੀ। ਬਾਕੀ ਆਪਾਂ ਤਾਂ ਬਾਈ ਹਨਾ ਇਹਦੇ ਨਾਲ ਵਰਤਦੇ ਆ, ਮਿਲਦੇ ਵਰਤਦੇ ਆ, ਤੁਹਾਨੂੰ ਪਤਾ ਵੀ ਸਕੰਜਾ, ਮਸ਼ੀਨ ਦੀ ਛਤਰੀ ਛੁਤਰੀ ਸਾਰੇ A to Z ਇਹਦੇ ਕੰਮ ਕਰਾਈਦਾ ਹਨਾ, ਬਹੁਤ ਵਧੀਆ ਕੰਮ ਕਰਦਾ ਵੀ ਕਿਸੇ ਵੀ ਚੀਜ਼ ਦੀ ਕਦੇ ਕੋਈ ਦਿੱਕਤ ਨਹੀਂ ਆਈ ਅੱਜ ਤੱਕ। ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਬਾਈ ਹਨਾ, ਫੋਰ ਵੀਲ SMS ਮੱਕੀ ਦਾ ਸੀਜ਼ਨ ਆ ਗਿਆ, ਉਹਦੇ ਕਰਕੇ ਹੁਣ ਕੀ ਜ਼ੋਰ ਆ, ਬਹੁਤ ਜ਼ਿਆਦਾ ਜ਼ੋਰ ਆ। ਉਹਦੇ ਕਰਕੇ ਤੁਸੀਂ ਬਾਈ ਦਾ ਨੰਬਰ ਆ ਜਿਹੜਾ ਹਨਾ, ਤੁਹਾਨੂੰ ਮੈਂ ਬੋਰਡ ਵੀ ਦਿਖਾ ਦਿੰਦਾ, ਪਹਿਲਾਂ ਵੀ ਦਿਖਾਇਆ ਸੀ ਤਾਂ ਆਹ ਬੋਰਡ ਤੇ ਨੰਬਰ ਲਿਖਿਆ, ਆਹ ਨੰਬਰ ਤੇ ਤੁਸੀਂ ਕਨੈਕਟ ਕਰਕੇ ਹਨਾ ਇਹਦੇ ਨਾਲ ਮਸ਼ੀਨ ਦਾ ਜੋ ਵੀ ਤੁਸੀਂ ਕੰਮ ਕਰਾਉਣਾ ਹੈ, ਉਹ ਸਾਰਾ ਇੱਕੋ ਥਾਂ ਹੀ ਹੋ ਜਾਊਗਾ ਤੁਹਾਡਾ। ਇਹ ਨਹੀਂ ਹੈਗਾ ਵੀ ਤੁਹਾਨੂੰ ਵਾਰ-ਵਾਰ ਕਿਤੇ ਆਲੇ ਦੁਆਲੇ ਜਾਣਾ ਪਊਗਾ। ਬਾਕੀ ਦਿਓ ਮੌਕਾ ਇਹਨੂੰ ਜ਼ਰੂਰ ਹਨਾ ਬਾਈ ਆਪਣੇ ਸੇਵਕ ਨੂੰ, SMS ਹੋਵੇ, ਫੋਰ ਵੀਲ ਹੋਵੇ, ਮਸ਼ੀਨ ਦੀ ਰਿਪੇਅਰ ਕਰਾਉਣੀ ਹੋਵੇ ਤਾਂ ਸਾਡੇ ਭਰਾ ਨੂੰ ਹਨਾ ਯਾਦ ਕਰ ਲਿਓ। ਨੰਬਰ ਹੈ ਇਹਦਾ 9517300288। ਚਲੋ ਠੀਕ ਹੈ ਜੀ, ਵੀਡੀਓ ਕਿੱਦਾਂ ਲੱਗੀ ਸ਼ੇਅਰ ਕਰ ਦਿਓ ਜ਼ਰੂਰ। ਧੰਨਵਾਦ ਜੀ।